ਲੁਧਿਆਣੇ ਤੋਂ ਹੀ ਇਹਨਾਂ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਤੇ ਅੱਜ Diljit Dosanjh ਦੇ ਨਾਲ ਇਹ ਕੰਮ ਕਰ ਰਹੇ ਨੇ ਸੇਮ ਸਟੇਜ ਤੇ।
ਆ ਪੰਜਾਬੀ ਆ ਗਏ।
ਨਾ Diljit ਭਾਜੀ ਦੇ ਨਾਲ ਇੰਨੀ ਜ਼ਿਆਦਾ ਗੈਦਰਿੰਗ ਦੇ ਅੱਗੇ ਗਾਣਾ, ਬੇਸ਼ੱਕ ਅਸੀਂ ਬੈਕਗ੍ਰਾਉਂਡ ਤੇ ਹੁੰਦੇ ਆ, ਬਟ ਜਿਹੜਾ ਉਹ ਐਕਸਪੀਰੀਅੰਸ ਹੈ ਨਾ,
ਇੱਕ ਸਟੇਜ ਸ਼ੇਅਰ ਕਰਨਾ ਵੀ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਚੀਜ਼ ਹੈ। ਗੱਲ ਪਹਿਲਾਂ ਗੋਆ ਸੀ ਬੇਸਿਕਲੀ, ਸਾਡਾ ਫਾਈਨਲ ਹੋ ਰਿਹਾ ਵੀ ਗੋਆ 'ਚ ਕਰਨਾ 31st।
ਅੱਛਾ ਜੀ।
ਫਿਰ ਕਰਦੇ ਕਰਦੇ ਭਾਜੀ ਕਹਿੰਦੇ ਵੀ ਲੁਧਿਆਣੇ ਦਾ ਮੇਰਾ ਮਨ ਹੈ ਵੀ ਲੁਧਿਆਣੇ ਕਰੀਏ। ਮੈਂ ਕਿਹਾ ਭਾਜੀ ਕਰੋ ਯਾਰ ਲੁਧਿਆਣਾ ਤਾਂ।
ਜੀ, ਨੰਬਰ 1 ਤੁਸੀਂ ਵੀ ਕਹੇ ਹੋਵੋਗੇ ਕਿ ਮੈਂ ਵੀ ਆਪਣੇ ਸ਼ਹਿਰ 'ਚ ਕਰਨਾ।
ਹਾਂ, ਫਿਰ ਆਬਵੀਅਸਲੀ ਮੈਂ ਕਿਹਾ ਭਾਜੀ ਹੋਮ ਟਾਊਨ ਹੈ, ਇੱਥੇ ਤਾਂ ਜ਼ਰੂਰੀ ਹੈ।
ਅੰਬਾਨੀ ਵੈਡਿੰਗ 'ਚ ਵੀ ਗਏ, ਕਿੰਨੀ ਹਾਹਾਕਾਰ ਹੋਈ।
ਹਾਂਜੀ,
ਕਹਿੰਦੇ ਬਾਹਰੋਂ ਚਾਹੇ ਸਿੰਗਰ ਸੱਦ ਲਏ ਹਾਲੀਵੁੱਡ ਵਾਲੇ, ਪਰ ਜੋ Diljit Dosanjh ਤੇ ਉਹਨਾਂ ਦੀ ਟੀਮ, ਯਾਨੀ ਕਿ ਤੁਸੀਂ ਵੀ ਜੋ ਉੱਥੇ ਜਾ ਕੇ ਤੁਸੀਂ ਧਮਾਲ ਮਚਾਇਆ ਨਾ, ਉਹ ਮਤਲਬ ਹੈਰਾਨ ਵਾਲੇ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਵਾਇਰਲ।
ਮਤਲਬ ਜਿਨ੍ਹਾਂ ਨੂੰ ਅਸੀਂ ਦੇਖਣ ਨੂੰ ਤਰਸਦੇ ਸੀ, ਉਹ ਬੰਦੇ Diljit ਭਾਜੀ ਨੂੰ ਦੇਖਣ ਨੂੰ ਤਰਸਦੇ ਆ, ਤਾਂ ਮਤਲਬ ਸਾਡੇ ਲਈ ਬਹੁਤ ਵੱਡੀ ਗੱਲ ਆ ਵੀ ਅਸੀਂ Diljit ਭਾਜੀ ਦੇ ਨਾਲ ਕੰਮ ਕਰ।
ਜੀ ਜੀ, ਗੱਲਾਂ ਬਾਤਾਂ ਹੁੰਦੀਆਂ ਤੁਹਾਡੀਆਂ ਫਿਰ ਉੱਥੇ ਔਨ ਸਕਰੀਨ?
ਹਾਂਜੀ, ਜਦ ਵੀ ਸਾਊਂਡ ਚੈੱਕ ਤੇ ਆਉਂਦੇ ਆ ਜਾਂ ਸਟੇਜ ਦੇ ਉੱਤੇ ਹੁੰਦੇ ਆ, ਤਾਂ ਆਬਵੀਅਸਲੀ ਗੱਲਾਂ ਬਾਤਾਂ ਸ਼ੋਅ ਦੇ ਰਿਗਾਰਡਿੰਗ ਅੱਜ ਕੀ ਕਰਨਾ ਹੈ, ਜਿਵੇਂ ਉਹ ਕੁਛ ਐਡਵਾਈਜ਼ਰੀਜ਼ ਜਾਰੀ ਹੁੰਦੀਆਂ, ਉਹਦੀ ਫਿਰ ਡਿਸਕਸ਼ਨ ਵੀ, ਅੱਜ ਲਿਰਿਕਸ ਆ ਧਿਆਨ ਰੱਖਣਾ।
ਜੀ।
ਕਈ ਵਾਰ ਸਾਡੇ ਮੂੰਹ ਦੇ ਵਿੱਚੋਂ ਵਰਡ ਕੋਕ ਦੀ ਜਗ੍ਹਾ ਦਾਰੂ ਹੀ ਨਿਕਲ ਜਾਂਦਾ, ਫਿਰ ਭਾਜੀ ਪਿੱਛੇ ਨੂੰ ਐਂ ਘੁੰਮ ਕੇ ਦੇਖਦੇ ਆ, ਆਹ ਨਹੀਂ ਕਰਨਾ।
ਹਾਂਜੀ, ਆ ਨਹੀਂ ਗਾਣਾ।
Diljit ਭਾਈ ਦਾ ਆਪਣਾ ਵਿਜ਼ੂਅਲ ਬਹੁਤ ਤਗੜਾ ਹੈ। ਉਹ ਅਸੀਂ ਵੀ ਅੱਜ ਜੋ ਅਸੀਂ ਅੱਜ ਸੋਚਦੇ ਹਾਂ ਕਿ ਯਾਰ ਇਸ ਤੋਂ ਉੱਪਰ, ਜਦ ਮੈਂ ਬਾਉਂਡ ਟੂ ਸ਼ਾਈਨ ਅਸੀਂ ਟੂਰ ਕੀਤਾ ਸੀਗਾ ਨਾ, ਉਹ ਵੀ ਬਹੁਤ ਵੱਡਾ ਸੀਗਾ।
ਜੀ।
ਉਦੋਂ ਹੀ ਅਸੀਂ ਸੋਚ ਕੇ ਐਂ ਕਰਦੇ ਸੀ ਕਿ ਯਾਰ ਇਹੋ ਜਿਹੇ ਸ਼ੋਅ ਕਰਤੇ, ਇਸ ਤੋਂ ਉੱਪਰ ਕੀ ਹੋਊਗਾ। ਤੇ ਹੁਣ ਅਸੀਂ ਆਹ ਦੇਖਿਆ ਸੀ ਕਿ ਯਾਰ ਹੁਣ ਇਸ ਤੋਂ ਉੱਪਰ ਕੀ ਹੋਊਗਾ।
ਹੂੰ
ਊੜਾ ਆੜਾ ਇਸ਼ਕ ਦਾ ਊੜਾ ਆੜਾ ਤੋਂ ਲੈ ਕੇ ਹੁਣ ਤੱਕ ਦੇ ਗੋਟ ਤੱਕ ਕਿਆ ਉਹਨਾਂ ਦਾ ਸਫ਼ਰ ਰਿਹਾ। ਤੁਸੀਂ ਕੱਲਾ ਕੱਲੀ ਕੈਸਟ ਸੁਣੋ, ਕਦੇ ਫਲੌਪ ਤਾਂ ਹੋਈ ਨਹੀਂ ਭਾਜੀ।
ਤੁਹਾਡੀ ਲਾਈਫ ਕਿਸ ਤਰ੍ਹਾਂ ਦੀ ਸੀਗੀ Diljit Dosanjh ਤੇ ਕੋ ਮਤਲਬ ਮਿਲਣ ਤੋਂ ਪਹਿਲਾਂ, ਵੌਇਸ ਆਫ ਪੰਜਾਬ ਤੋਂ ਪਹਿਲਾਂ?
ਬੇਸਿਕਲੀ ਮੈਂ ਮਿਊਜ਼ਿਕ ਨਹੀਂ ਛੱਡਿਆ, ਮੈਂ ਜੌਬਸ ਵੀ ਬਹੁਤ ਕੀਤੀਆਂ।
ਜੀ।
ਮੈਂ ਲਗਾ ਲਓ ਮੈਂ ਮਾਲੀ ਵੀ ਰਿਹਾ, ਇਵਨ ਮੈਂ ਮਾਲੀ ਬਣ ਕੇ ਵੀ ਜੌਬ ਕੀਤੀ ਹੈ ਨਾ, ਕਾਰਪੋਰੇਸ਼ਨ 'ਚ ਹੋ ਗਿਆ ਭਰਤੀ, ਲੋਕੀ ਕਹਿੰਦੇ ਸਰਕਾਰੀ ਨੌਕਰੀ। ਹਾਂ, ਹੋਮ ਟੂ ਹੋਮ ਟਿਊਸ਼ਨਸ ਵੀ ਦਿੱਤੀਆਂ ਬਹੁਤ ਸਾਰੀਆਂ।
ਇੰਨੀ ਸਾਰੀ ਜੌਬਸ ਕੀਤੀਆਂ ਤੁਸੀਂ,
ਮੈਂ ਜੌਬ, ਅਖਬਾਰਾਂ ਵੀ ਵੰਡੀਆਂ। ਇਵਨ ਮੈਂ ਸਵੇਰੇ 4 ਵਜੇ ਉੱਠ ਕੇ ਘੰਟਾ ਘਰ ਤੋਂ ਜਾ ਕੇ ਅਖਬਾਰਾਂ ਲੈ ਕੇ 7 ਵਜੇ ਕਰਕੇ। ਉਹ ਖੈਰ ਮੇਰੀ ਜਰਨੀ ਸੀਗੀ ਸਕੂਲ ਟਾਈਮ the, but ਅੱਜ ਜਿਹੜਾ ਅਸੀਂ ਟਾਈਮ ਦੇਖ ਰਹੇ ਹਾਂ, ਇਵਨ ਉਹ ਸਾਰੀਆਂ ਚੀਜ਼ਾਂ ਪਿੱਛੇ ਉਹ ਹੋ ਜਾਂਦੀ ਹੈ ਕਿ ਠੀਕ ਹੈ।
ਜਿਵੇਂ ਤੁਸੀਂ ਕਹਿ ਤਾ ਕਿ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ, ਔਰ ਅੱਜ ਤੁਸੀਂ ਬਾਹਰ ਜਾ ਰਹੇ ਹੋ, ਏਡੀ ਵੱਡੀ ਟੀਮ ਦੇ ਤੁਸੀਂ ਮੈਂਬਰ ਹੋ ਔਰ ਤੁਸੀਂ ਕੰਮ ਕਰ ਰਹੇ ਹੋ।
ਹਾਂ, ਨਹੀਂ ਸੋਚਿਆ ਸੀ ਸੱਚੀ। ਹਾਂ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਇਹ ਨਹੀਂ ਸੀ ਸੋਚਿਆ ਜੋ ਹੋ ਰਿਹਾ। ਔਰ thank you ਭਾਜੀ, ਤੁਹਾਡਾ ਜ਼ਿਆਦਾ thank you.
ਜੀ।
ਸੋ ਮਤਲਬ ਸਾਰਾ Diljit ਭਾਜੀ ਨੂੰ ਕ੍ਰੈਡਿਟ ਜਾਂਦਾ। ਮਤਲਬ ਉਹ ਇੱਕ ਇਨਸਾਨ ਦੇ ਰੂਪ 'ਚ ਨਾ, ਮਤਲਬ ਮੈਂ ਕਹਿੰਦਾ ਵੀ ਉਹ ਰੱਬ ਹੀ ਆ ਬੰਦਾ। ਉਹਨਾਂ ਨੂੰ ਮਿਲਾਉਣ 'ਚ ਮੇਰਾ ਕ੍ਰੈਡਿਟ ਜਿਹੜਾ ਜਾਂਦਾ, ਉਹ ਮੇਰਾ ਫਰੈਂਡ ਹੈ ਇੱਕ ਉਡਾਰ ਲਿਰਿਸਿਸਟ ਹੈ ਨਾ, ਉਹਨੇ ਮੈਨੂੰ ਕੁਲਦੀਪ ਜੋਧਾ ਜੀ ਨਾਲ ਮਿਲਾਇਆ।
ਜੀ।
ਨੈਕਸਟ ਡੇ ਸੀਗਾ ਜਿੱਦਣ ਮੈਂ ਮਿਲਿਆ, ਨੈਕਸਟ ਡੇ Diljit ਭਾਜੀ ਦਾ ਸ਼ੋਅ ਸੀਗਾ, ਤੇ ਉੱਥੇ ਭਾਜੀ ਕਹਿੰਦੇ ਵੀ ਯਾਰ ਮੁੰਡੇ ਦੀ ਲੋੜ ਆ, ਤੂੰ ਇੱਕ ਸ਼ੋਅ ਲਾ ਦੇਂਗਾ?
ਹੂੰ
ਮੇਰਾ ਪਹਿਲਾਂ ਤਾਂ ਇੰਨਾ ਇੰਟਰਸਟ ਜਿਹਾ ਬਣਿਆ, ਮੈਂ ਕਿਹਾ ਠੀਕ ਹੈ ਭਾਜੀ, ਮੈਂ ਕੋਈ ਗੱਲ ਨਹੀਂ। ਜਦ ਭਾਜੀ ਦਾ ਔਰਾ ਜਿਹਾ ਫੀਲ ਕੀਤਾ, ਮੈਂ ਕਿਹਾ ਨਹੀਂ ਯਾਰ ਇਹ ਤਾਂ ਬੰਦਾ ਹੀ ਡਿਫਰੈਂਟ ਹੈ।
ਅੱਛਾ।
ਮੈਂ ਕਿਹਾ ਹੁਣ ਨਹੀਂ ਮੈਂ ਛੱਡਦਾ। ਫਿਰ ਮੈਂ ਕਿਹਾ ਭਾਜੀ ਹੁਣ ਮੈਂ ਇੱਧਰ ਹੀ ਕੰਮ ਕਰੂੰਗਾ। ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਸਾਦ ਮੁਰਾਦੀ ਸੋਹਣੀ ਫਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ।
ਵਰਲਡ ਟੂਰ ਤੇ ਵੀ ਜਾਂਦੇ ਹੋ ਉਹਨਾਂ ਦੇ ਨਾਲ, ਵੱਖ-ਵੱਖ ਵਿਦੇਸ਼ਾਂ ਦੇ ਵਿੱਚ ਜਾਂਦੇ ਹੋ, ਕਿੱਦਾਂ ਦਾ ਤੁਸੀਂ ਫੀਲ ਕਰਦੇ ਹੋ ਕਿ ਇਹ ਸੁਪਨਾ ਦੇਖਿਆ ਸੀਗਾ ਉਹ ਸੱਚ ਹੁੰਦਾ ਹੋਇਆ ਪੂਰਾ?
ਜੀ ਜੀ ਜੀ। ਹਾਂ, ਕਈ ਵਾਰ ਇਹ ਵੀ ਲੱਗਦਾ ਹੁੰਦਾ ਵੀ ਯਾਰ ਇਹੋ ਜਿਹੇ ਵੀ ਨਹੀਂ ਸੁਪਨੇ ਮੈਂ ਦੇਖੇ। ਬਹੁਤ ਜ਼ਿਆਦਾ ਸੀਰੀਅਸ ਪਰਸਨੈਲਿਟੀ ਹੈ ਨਾ, ਹਰ ਵੇਲੇ ਰੱਬ ਦਾ ਨਾਮ ਓਮ ਨਮः ਸ਼ਿਵਾਏ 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 ਕਰੀ ਜਾ ਰਹੇ, ਇੰਨਾ ਪੋਜ਼ਿਟਿਵ ਔਰਾ, ਮਤਲਬ ਮੈਂ ਨਹੀਂ ਕੋਈ ਇਨਸਾਨ ਇੱਦਾਂ ਦੇਖਿਆ।
ਜੀ।
ਬਹੁਤ ਸਾਰੇ ਸਿੰਗਰਸ ਦੇ ਨਾਲ ਮੈਂ ਕੰਮ ਕੀਤਾ।
ਤੇ ਫੈਨ ਫੋਲੋਇੰਗ ਇੰਨੀ ਵੱਡੀ ਹੈ ਕਿ ਉਹਨਾਂ ਦੀ ਟੀਮ 'ਚ ਕੋਈ ਵੀ ਆ, ਚਾਹੇ ਉਹ ਮੈਨੇਜਰ ਸੋਨਾਲੀ ਹੋਵੇ, ਚਾਹੇ ਉਹ ਵੋਕਲਿਸਟ ਤੁਸੀਂ ਹੋਣ, ਤੁਸੀਂ ਅਗਰ ਰੀਲਸ ਪਾਉਂਦੇ ਹੋ, ਲੋਕ ਤੁਹਾਨੂੰ ਵੀ ਉਨਾ ਜ਼ਿਆਦਾ ਪਿਆਰ ਦਿੰਦੇ ਆ।
ਜੀ ਜੀ ਜੀ। ਹੁਣ ਸੋਨਾਲੀ ਦੀਦੀ ਬਹੁਤ ਜ਼ਿਆਦਾ ਐਕਟਿਵ ਕਹਿ ਲਓ, ਇਵਨ ਉਹ ਗਲੋਬਲੀ ਉਹਨਾਂ ਨੂੰ ਮਿਲਿਆ ਨਾ ਬਿਲਬੋਰਡ ਨੇ, ਹਾਂ, ਅਵਾਰਡ ਮਿਲਿਆ ਜਾਂ ਵੂਮਨ ਬੈਸਟ ਮੈਨੇਜਰ ਦਾ।
ਅਵਾਰਡ ਵੀ ਮਿਲਿਆ ਜੀ।
ਦੇਖੋ ਲੁਧਿਆਣੇ ਦੇ ਵਿੱਚ ਕਿੰਨੇ, ਮੇਰੇ ਹਿਸਾਬ ਨਾਲ ਕਿੰਨੇ ਲੋਕ ਵਿਹਲੇ ਫਿਰਦੇ ਹੋਣਗੇ ਜਿਨ੍ਹਾਂ ਨੂੰ ਇਸ ਦੇ ਥਰੂ ਹੁਣ ਇੱਕ ਕਨਸਰਟ ਹੋਣਾ, ਅੱਜ ਤੋਂ ਸਟੇਜ ਬਣਨੀ ਸ਼ੁਰੂ ਹੋ ਗਈ ਹੈ, ਤੁਸੀਂ ਲਾ ਲਓ ਤਾਂ ਕਿੰਨਾ ਮਤਲਬ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਹੋ।
ਏਡਾ ਵੱਡਾ ਕੰਮ। ਜੀ ਜੀ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਬਹੁਤ ਹੀ ਪਿਆਰੀ ਸ਼ਖਸੀਅਤ ਦੇ ਨਾਲ ਮੌਜੂਦ ਹਾਂ ਜੋ ਕਿ ਦੱਸਦੀ ਹੈ ਲੁਧਿਆਣੇ ਤੋਂ ਹੀ ਨੇ। ਲੁਧਿਆਣੇ ਤੋਂ ਨੌਜਵਾਨ ਜਿਹੜਾ ਕਿ ਧੱਕ ਪਾ ਰਿਹਾ ਹੈ, ਉਹ ਵੀ ਲੁਧਿਆਣੇ ਦੇ ਹੀ ਇੱਕ ਪੰਜਾਬੀ ਦੇ ਨਾਲ। ਦੱਸਦੀ Diljit Dosanjh ਦੇ ਨਾਲ ਜਿਹੜਾ ਕਿ ਵੋਕਲਿਸਟ ਨੇ ਕਪਿਲ ਜੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਆ, ਮਿਲਵਾਉਂਦੇ ਆ ਕਿ ਆਖਿਰ ਇਹਨਾਂ ਦੀ ਜਰਨੀ ਲੁਧਿਆਣੇ ਤੋਂ ਇੱਕ ਹੋਰ ਲੁਧਿਆਣੇ ਵਾਲੇ Diljit Dosanjh ਦੇ ਨਾਲ ਕਿਵੇਂ ਜਿਹੜੀ ਸ਼ੁਰੂਆਤ ਹੋਈ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਲਾਈਫ ਕਿਵੇਂ ਚੱਲ ਰਹੀ ਹੈ ਤੁਹਾਡੀ?
ਬਹੁਤ ਸੋਹਣੀ। Diljit ਭਾਈ ਦੇ ਨਾਲ ਤਾਂ ਆਬਵੀਅਸਲੀ।
ਜਿਵੇਂ ਮਤਲਬ 100 ਦੇ ਵਿੱਚੋਂ 100 ਹੀ ਆ ਪੂਰੇ, ਹਨਾ?
ਹਾਂ, ਬਿਲਕੁਲ ਬਿਲਕੁਲ।
ਤੇ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਜਾਵੇ, ਤੁਹਾਡੀ ਜਰਨੀ ਕਿਵੇਂ ਸ਼ੁਰੂਆਤ ਹੋਈ?
ਜਰਨੀ ਮੇਰੀ ਮਿਊਜ਼ੀਕਲ ਜਰਨੀ ਦਾ ਪੁੱਛ ਰਹੇ ਹੋ ਨਾ?
ਜੀ
ਹਾਂ, ਉਹ ਮੇਰਾ ਬਚਪਨ ਤੋਂ ਹੀ ਸ਼ੌਂਕ ਸੀਗਾ। ਇਵਨ ਮੇਰੇ ਦਾਦਾ ਜੀ ਵੀ ਗਾਉਂਦੇ ਸੀਗੇ, ਸੋ ਉਹ I think ਮੇਰੇ ਜੀਨਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਸੀਗਾ ਮਿਊਜ਼ਿਕ। ਤਾਂ ਫਿਰ ਮੈਂ ਹੌਲੀ ਹੌਲੀ ਕਰਦੇ ਸਿੱਖਿਆ, ਫਿਰ ਮੈਂ ਵੋਇਸ ਆਫ ਪੰਜਾਬ 'ਚ ਵੀ ਪਾਰਟੀਸਪੇਟ ਕੀਤਾ ਅਤੇ ਉੱਥੇ ਮੈਂ ਫੋਰਥ ਰਨਰ ਅਪ ਰਿਹਾ।
ਜੀ ਜੀ
ਫਿਰ ਹੌਲੀ ਹੌਲੀ ਕਰਦੇ ਕਰਦੇ ਲਿੰਕਸ ਬਾਏ ਲਿੰਕਸ ਮੈਂ Diljit ਭਾਜੀ ਉਹਨਾਂ ਨੂੰ ਮਿਲਿਆ, ਫਿਰ ਹੁਣ ਮੈਨੂੰ 5 ਸਾਲ ਇੱਧਰ ਹੋ ਗਏ ਨੇ।
ਜੀ ਜੀ।
ਹਾਂਜੀ।
ਤੇ ਕਿੱਦਾਂ ਦਾ ਮਹਿਸੂਸ ਹੁੰਦਾ ਹੈ ਕਿ ਸ਼ੁਰੂਆਤ ਤੁਸੀਂ ਕਿਵੇਂ ਕੀਤੀ ਤੇ ਹੁਣ ਤੁਸੀਂ ਕਿੱਥੇ ਪਹੁੰਚ ਚੁੱਕੇ ਹੋ?
ਆਬਵੀਅਸਲੀ ਜਦੋਂ ਸੋਚਦੇ ਆ ਉਹ ਪਿੱਛੇ ਤੱਕ ਵੀ ਕਿੱਦਾਂ ਅਸੀਂ ਕਦੇ ਖੇਤਾਂ 'ਚ ਬਹਿ ਕੇ ਗਾ ਲਿਆ, ਕਦੇ ਕ੍ਰਿਕਟ ਖੇਡਦੇ ਉੱਥੇ ਗਾ ਲਿਆ, ਲੋਕਾਂ ਨੂੰ ਸੁਣਾ ਸੁਣਾ ਕੇ, ਹੈ ਨਾ, ਇੱਕ ਛੋਟੇ ਜਿਹੇ ਰੂਮ ਦੇ ਵਿੱਚ ਰਿਆਜ਼ ਕਰਨਾ ਸ਼ੁਰੂ ਕਰਨਾ, ਅਤੇ ਅੱਜ ਅਸੀਂ ਉਸ ਪਲੈਟਫਾਰਮ 'ਤੇ ਗਾ ਰਹੇ ਹਾਂ ਜਿਹੜਾ ਗਲੋਬਲੀ ਇਵਨ ਬਹੁਤ ਜ਼ਿਆਦਾ ਮਸ਼ਹੂਰ ਹੋ ਚੁੱਕਿਆ ਹੈ, ਹੈ ਨਾ।
ਹਾਂਜੀ।
Diljit ਭਾਜੀ ਦੇ ਨਾਲ ਇੰਨੀ ਜ਼ਿਆਦਾ ਗੈਦਰਿੰਗ ਦੇ ਅੱਗੇ ਗਾਣਾ, ਬੇਸ਼ੱਕ ਅਸੀਂ ਬੈਕਗਰਾਊਂਡ 'ਤੇ ਹੁੰਦੇ ਹਾਂ, ਬਟ ਜਿਹੜਾ ਉਹ ਐਕਸਪੀਰੀਅੰਸ ਹੈ ਨਾ,
ਇੱਕ ਸਟੇਜ ਸ਼ੇਅਰ ਕਰਨਾ ਵੀ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਚੀਜ਼ ਹੈ। ਮਤਲਬ ਮੈਂ ਦੱਸ ਨਹੀਂ ਸਕਦਾ, ਮਤਲਬ ਮੇਰੇ ਕੋਲ ਬਿਯੋਂਡ ਵਰਡਸ ਹੈ ਇਹ ਚੀਜ਼ ਤਾਂ, ਮਤਲਬ ਦੱਸ ਨਹੀਂ ਸਕਦੇ ਵੀ ਕੀ ਸਾਡਾ ਐਕਸਪੀਰੀਅੰਸ ਹੈ ਇਹ।
ਜੀ ਜੀ ਜੀ, ਉਹ ਵੀ ਇਹੋ ਜਿਹੀ ਸਟੇਜ ਦੇ ਵਿੱਚ, ਸਟੇਜ ਦੇ ਉੱਤੇ ਖੜ ਕੇ ਗਾਉਂਦੇ ਆ, Diljit Dosanjh ਨਾਲ ਗਾਉਂਦੇ ਆ, ਜੋ ਕਿ 15 ਮਿੰਟਾਂ ਦੇ ਵਿੱਚ ਹੀ ਉਹ ਜਿਹੜਾ ਸ਼ੋਅ ਆ ਸੋਲਡ ਆਊਟ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ, ਆਬਵੀਅਸਲੀ ਆਬਵੀਅਸਲੀ, ਬਿਲਕੁਲ ਬਿਲਕੁਲ।
ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਆਉਂਦੇ ਆ। ਗੱਲਾਂ ਬਾਤਾਂ ਹੁੰਦੀਆਂ ਤੁਹਾਡੀਆਂ ਫਿਰ ਉੱਥੇ ਆਫ ਸਕਰੀਨ?
ਹਾਂਜੀ, ਜਦ ਵੀ ਸਾਊਂਡ ਚੈੱਕ ਤੇ ਆਉਂਦੇ ਆ ਜਾਂ ਸਟੇਜ ਦੇ ਉੱਤੇ ਹੁੰਦੇ ਆ ਤਾਂ ਆਬਵੀਅਸਲੀ ਗੱਲਾਂ ਬਾਤਾਂ ਸ਼ੋਅ ਦੇ ਰਿਗਾਰਡਿੰਗ, ਅੱਜ ਕੀ ਕਰਨਾ ਹੈ, ਜਿਵੇਂ ਉਹ ਕੁਝ ਐਡਵਾਈਜ਼ਰੀਜ਼ ਜਾਰੀ ਹੁੰਦੀਆਂ, ਉਹਦੀ ਫਿਰ ਡਿਸਕਸ਼ਨ ਵੀ, ਅੱਜ ਲਿਰਿਕਸ ਆ ਧਿਆਨ ਰੱਖਣਾ।
ਜੀ।
ਕਈ ਵਾਰ ਸਾਡੇ ਮੂੰਹ ਦੇ ਵਿੱਚੋਂ ਵਰਡ ਕੋਕ ਦੀ ਜਗ੍ਹਾ ਦਾਰੂ ਹੀ ਨਿਕਲ ਜਾਂਦਾ, ਫਿਰ ਭਾਜੀ ਪਿੱਛੇ ਨੂੰ ਐਂ ਘੁੰਮ ਕੇ ਦੇਖਦੇ ਆ, ਆਹ ਨਹੀਂ ਕਰਨਾ, ਹੋ ਜਾਂਦਾ ਥੋੜ੍ਹਾ ਜਿਹਾ।
ਹਾਂਜੀ, ਆ ਨਹੀਂ ਗਾਣਾ ਤਾਂ ਪੂਰੀ ਪੂਰੀ ਤਿਆਰੀ ਮਤਲਬ ਹੁੰਦੀ ਹੈ ਸ਼ੁਰੂਆਤ ਤੋਂ।
ਹਾਂ, ਹਾਂਜੀ, ਬਿਲਕੁਲ, ਸਾਨੂੰ ਵੀ ਨਾਲ ਪ੍ਰੋਪਰ ਕਰਨੀ ਪੈਂਦੀ ਆ।
ਜੀ, ਤੁਸੀਂ ਵੀ ਲੁਧਿਆਣੇ ਤੋਂ, Diljit Dosanjh ਵੀ ਲੁਧਿਆਣੇ ਤੋਂ ਹੈ, ਤਾਂ ਗੱਲਾਂ ਬਾਤਾਂ ਹੁੰਦੀਆਂ, ਲੁਧਿਆਣੇ ਦੀ ਯਾਦਾਂ ਸਾਂਝੀਆਂ ਹੁੰਦੀਆਂ ਫਿਰ?
ਹਾਂਜੀ ਜੀ। ਹਾਂ, ਹੋ ਜਾਂਦੀਆਂ, ਮਤਲਬ ਜਦ ਕੋਈ ਗੱਲ ਇੱਦਾਂ ਦੀ ਚੱਲਦੀ ਹੈ। ਹੁਣ ਲੁਧਿਆਣੇ ਦਾ ਵੀ ਜਿਵੇਂ ਆ ਸ਼ੋਅ ਬਾਰੇ ਗੱਲ, ਪਹਿਲਾਂ ਗੋਆ ਸੀ ਬੇਸਿਕਲੀ, ਸਾਡਾ ਫਾਈਨਲ ਹੋ ਰਿਹਾ ਵੀ ਗੋਆ 'ਚ ਕਰਨਾ 31st।
ਅੱਛਾ ਜੀ
ਫਿਰ ਕਰਦੇ ਕਰਦੇ ਭਾਜੀ ਕਹਿੰਦੇ ਵੀ ਲੁਧਿਆਣੇ ਦਾ ਮੇਰਾ ਮਨ ਹੈ ਵੀ ਲੁਧਿਆਣੇ ਕਰੀਏ। ਮੈਂ ਕਿਹਾ ਭਾਜੀ ਕਰੋ ਯਾਰ ਲੁਧਿਆਣਾ ਤਾਂ।
ਜੀ, ਨੰਬਰ 1 ਤੁਸੀਂ ਵੀ ਕਹੇ ਹੋਵੋਗੇ ਕਿ ਮੈਂ ਵੀ ਆਪਣੇ ਸ਼ਹਿਰ 'ਚ ਕਰਨਾ ਹੈ।
ਹਾਂ, ਫਿਰ ਆਬਵੀਅਸਲੀ ਮੈਂ ਕਿਹਾ ਭਾਜੀ ਹੋਮ ਟਾਊਨ ਹੈ, ਇੱਥੇ ਤਾਂ ਜ਼ਰੂਰੀ ਹੈ। ਤੇ ਬਸ ਫਿਰ ਕਰਦੇ ਕਰਦੇ ਹੌਲੀ ਹੌਲੀ ਆ ਗਿਆ ਮੈਸੇਜ ਕਿ ਫਾਈਨਲ ਹੈ ਆਪਣਾ ਲੁਧਿਆਣੇ।
ਜੀ
ਸੋ ਮਤਲਬ ਆਪਣੇ ਸ਼ਹਿਰ ਦੇ ਵਿੱਚ ਇਹੋ ਜਿਹੀ ਸਟੇਜ 'ਤੇ ਗਾਣਾ ਹੈ ਤਾਂ।
ਜੀ, Diljit Dosanjh ਤਾਂ ਆਪਣੇ ਹੋਮ ਟਾਊਨ 'ਚ ਗਾ ਰਹੇ ਨੇ, ਤੁਸੀਂ ਵੀ ਇੱਕ ਵੱਖਰਾ, ਕਿਉਂਕਿ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ ਤਾਂ ਉਹ ਵੀ ਕਹਿੰਦੇ ਹੋਣਗੇ ਤੁਸੀਂ ਬਹੁਤ ਵੱਡੇ ਸਟੇਜ ਤੋਂ ਫਾਈਨਲਿਸਟ ਵੀ, ਵੌਇਸ ਆਫ ਪੰਜਾਬ ਬਹੁਤ ਵੱਡਾ ਪਲੇਟਫਾਰਮ ਹੈ, ਉਹ 'ਚ ਵੀ ਫਾਈਨਲਿਸਟ ਰਹੇ ਹੋ।
ਜੀ
ਤਾਂ ਜਦੋਂ ਤੁਹਾਨੂੰ ਖੁਦ ਨੂੰ ਪਤਾ ਲੱਗਿਆ ਕਿ ਖੁਦ ਹੋਮ ਟਾਊਨ ਤੁਸੀਂ ਵੀ ਜਾ ਰਹੇ ਹੋ ਸਟੇਜ ਤੇ, ਜਿੱਥੇ ਤੁਸੀਂ ਕਿਹਾ ਤੁਸੀਂ ਖੇਤਾਂ 'ਚ, ਗਲੀਆਂ 'ਚ ਤੁਸੀਂ ਗਾਉਂਦੇ ਰਹੇ ਹੋ, ਤਾਂ ਕਿੱਦਾਂ ਦਾ ਮਹਿਸੂਸ ਹੋਇਆ ਉਦੋਂ?
ਜੀ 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 ਜੀ। ਹਾਂ, ਬਹੁਤ ਜ਼ਿਆਦਾ ਐਕਸਾਈਟਿਡ ਹੋ ਗਿਆ ਮੈਂ ਤਾਂ। ਇਵਨ ਮੇਰੀ ਫੈਮਿਲੀ, ਮੇਰੀ ਵਾਈਫ, ਮੇਰੀ ਡਾਟਰ, ਸਾਰਿਆਂ ਨੂੰ ਜਦ ਪਤਾ ਲੱਗਿਆ ਕਿ ਇੱਥੇ ਕਰ ਰਹੇ ਸੀ ਕੰਸਰਟ, ਮੇਰੇ ਦੋਸਤ ਜਿੰਨੇ ਵੀ ਸਾਰੇ ਫੁੱਲੀ ਐਕਸਾਈਟਿਡ।
ਜੀ
ਔਰ ਸਾਰਿਆਂ ਦੇ ਮਤਲਬ ਮੈਨੂੰ ਰਾਤੀ 2-3 ਵਜੇ ਤੱਕ ਫੋਨ ਆਈ ਗਏ, ਆਈ ਗਏ ਕਿ ਟਿਕਟਸ, ਟਿਕਟ, ਟਿਕਟਸ। ਪਰ ਸੌਰੀ ਯਾਰ ਸਾਰਿਆਂ ਨੂੰ, ਹੁਣ 12 ਮਿੰਟ 'ਚ ਤਾਂ ਸੋਲਡ ਆਊਟ ਹੋ ਗਿਆ, ਕੀ ਕਰ ਸਕਦੇ ਹਾਂ ਨਾ।
ਜੀ ਜੀ ਜੀ। ਤੇ ਪਰਿਵਾਰ ਵਾਲਿਆਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਹੈ, ਕਿਵੇਂ ਉਹ ਪ੍ਰਾਊਡ ਫੀਲ ਕਰਦੇ ਨੇ ਤੁਹਾਨੂੰ?
ਹਾਂ ਹਾਂ, ਸਾਰੇ ਆਬਵੀਅਸਲੀ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਇਸ ਲੈਵਲ 'ਤੇ ਮੈਂ ਕਰ ਰਿਹਾ ਇਵਨ।
ਜੀ,
ਸੋ ਮਤਲਬ ਸਾਰਾ Diljit ਭਾਜੀ ਨੂੰ ਕ੍ਰੈਡਿਟ ਜਾਂਦਾ, ਮਤਲਬ ਉਹ ਇੱਕ ਇਨਸਾਨ ਦੇ ਰੂਪ 'ਚ ਨਾ, ਮਤਲਬ ਮੈਂ ਕਹਿੰਦਾ ਵੀ ਉਹ ਰੱਬ ਹੀ ਆ ਬੰਦਾ।
ਜਿਵੇਂ ਉਹ ਦੇਖਦੇ ਆ ਨਾ ਆਪਾਂ ਸਟੇਜ, ਆਪਾਂ ਤਾਂ ਸਟੇਜ ਤੇ ਆਉਂਦੇ ਆ, ਆਪਾਂ ਰੀਲਸ 'ਚ ਦੇਖਦੇ ਆ, ਤੁਸੀਂ ਤਾਂ ਉਹਨਾਂ ਨੂੰ ਪਰਸਨਲੀ ਵੀ ਜਾਣਦੇ ਹੋ, ਤਾਂ ਉੱਦਾਂ ਹੀ ਮਤਲਬ ਸੁਭਾਅ ਉਹਨਾਂ ਦਾ?
ਜਿਹੜਾ ਤੁਸੀਂ ਮਤਲਬ ਦੇਖਦੇ ਹੋ ਹਨਾ ਟੀਵੀ ਦੇ ਉੱਤੇ ਜਾਂ ਫੋਨਸ ਦੇ ਵਿੱਚ ਜੋ ਗੱਲਾਂ ਬਾਤਾਂ ਕਰਦੇ ਨੇ ਹਨਾ, ਤੁਸੀਂ ਥੋੜ੍ਹਾ ਜਿਹਾ ਕਈ ਵਾਰ ਫਨੀ ਉਹਦੇ 'ਚ ਵੀ ਚੀਜ਼ਾਂ ਹੁੰਦੀਆਂ, ਕੁਝ ਸੀਰੀਅਸ ਮੁੱਦੇ ਹੁੰਦੇ ਨੇ, ਬਟ ਐਕਚੁਅਲ ਦੇ ਵਿੱਚ ਵੀ ਮਤਲਬ ਜਿਵੇਂ ਭਾਜੀ ਹੈਗੇ ਨੇ, ਫਨੀ ਵੀ ਨੇ ਅਤੇ ਉਹ ਵੀ, ਬਟ ਬਹੁਤ ਜ਼ਿਆਦਾ ਸੀਰੀਅਸ ਪਰਸਨੈਲਿਟੀ ਹੈ ਨਾ। ਹਰ ਵੇਲੇ ਰੱਬ ਦਾ ਨਾਮ, ਓਮ ਨਮः ਸ਼ਿਵਾਏ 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 ਕਰੀ ਜਾ ਰਹੇ, ਇੰਨਾ ਪੋਜ਼ੀਟਿਵ ਔਰਾ, ਮਤਲਬ ਮੈਂ ਨਹੀਂ ਕੋਈ ਇਨਸਾਨ ਇੱਦਾਂ ਦੇਖਿਆ।
ਜੀ।
ਬਹੁਤ ਸਾਰੇ ਸਿੰਗਰਸ ਦੇ ਨਾਲ ਮੈਂ ਕੰਮ ਕੀਤਾ, ਬਹੁਤਿਆਂ ਦੇ ਨਾਲ ਮੈਂ ਸਿੱਖਿਆ ਵੀ ਬਹੁਤ ਜਗ੍ਹਾ ਤੋਂ ਹੈ ਨਾ, ਤੇ ਬਟ ਜੋ ਔਰਾ ਮੈਂ ਭਾਜੀ ਦਾ ਮਹਿਸੂਸ ਕੀਤਾ, ਸੱਚੀ ਮੈਨੂੰ ਐ ਲੱਗਦਾ ਵੀ ਜੇ ਰੱਬ ਨੂੰ ਦੇਖਣਾ ਤਾਂ ਮੈਂ Diljit ਚੋਂ ਦੇਖਿਆ।
ਜੀ।
ਸੱਚੀ ਮੈਨੂੰ ਹੋਰ ਕਿਸੇ ਚੋਂ ਨਹੀਂ ਇੱਦਾਂ ਦੀ ਫੀਲਿੰਗ ਆਈ ਜੋ ਮੈਂ ਭਾਜੀ ਨੂੰ ਦੇਖ ਕੇ ਅੱਜ ਤੱਕ ਕੀਤਾ।
ਕਿ ਇਸ ਤਰ੍ਹਾਂ ਜਿਵੇਂ ਕਿ ਉਹ ਰੱਬ ਨੂੰ ਮੰਨਦੇ ਆ ਤਾਂ ਤੁਸੀਂ ਵੀ ਰੱਬ ਵੱਲ ਮਤਲਬ ਜੁੜਦੇ ਜਾਂਦੇ ਹੋ।
ਹਾਂਜੀ, ਉਹ ਉਹਨਾਂ ਨੂੰ ਦੇਖ ਦੇਖ ਕੇ ਇਵਨ ਇੰਸਪਾਇਰ ਮੈਂ ਵੀ ਹੋਇਆ। ਹੁਣ ਮੈਨੂੰ ਵੀ ਇਹੋ ਜਿਹੀ ਆਦਤ ਆ, ਮੈਨੂੰ ਉਬਾਸੀ ਵੀ ਆਉਂਦੀ, ਮੇਰੇ ਮੂੰਹ 'ਚੋਂ ਸ਼ਿਵਾਏ ਨਿਕਲਦਾ, ਤੇ ਜਦੋਂ ਹੀ ਸ਼ਿਵਾਏ ਨਿਕਲਦਾ ਮੈਨੂੰ Diljit ਭਾਜੀ ਯਾਦ ਆਉਂਦੇ ਆ।
ਜੀ।
ਬੇਸਿਕਲੀ ਮਤਲਬ ਉਹਨਾਂ ਕਰਕੇ ਹੀ ਮੇਰਾ ਵੀ ਰੂਟੀਨ ਬਣ ਗਈ, ਮੇਰੇ ਸਾਹਾਂ ਦੇ ਨਾਲ ਮੇਰਾ ਵੀ ਸੇਮ ਉਹੀ ਬਣ ਗਿਆ।
ਜੀ। ਜੀ।
ਮਤਲਬ ਹੁਣ ਉਹ ਭਾਜੀ ਕਰਕੇ ਹੀ ਹੈ ਜੋ ਵੀ ਹੈ। ਮਤਲਬ Diljit ਭਾਜੀ ਸੱਚੀ ਉਹ ਬਹੁਤ ਹੀ ਜ਼ਿਆਦਾ ਹੰਬਲ, ਬਹੁਤ ਜ਼ਿਆਦਾ ਰਿਲੀਜੀਅਸ ਪਰਸਨ ਨੇ। ਤਾਂ ਜਿਹੋ ਜਿਹੀਆਂ ਕੰਟਰੋਵਰਸੀਜ਼ ਵੀ ਅੱਜ ਕੱਲ੍ਹ ਹੋ ਰਹੀਆਂ ਨੇ ਨਾ, ਲੋਕ ਕੁਛ ਨਾ ਕੁਛ ਬੋਲਦੇ ਆ, ਬਟ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਉਹ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਆ ਤੇ ਵੀ ਕੋਈ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਉਹ ਆਪਣੇ ਵਰਗੇ ਇਨਸਾਨ ਨਹੀਂ ਹੈਗੇ।
ਜੀ। ਹੂੰ। ਜੀ। ਜੀ, ਤੇ ਰੂਟੀਨ ਜੇ ਗੱਲ ਕੀਤੀ ਜਾਵੇ, ਜਦੋਂ ਸਟੇਜ ਤੇ ਚੜ੍ਹਦੇ ਆ ਉਦੋਂ ਇੱਕ ਵੱਖਰਾ ਰੂਟੀਨ ਹੁੰਦਾ ਹੈ। ਜਿਸ ਤਰ੍ਹਾਂ ਇੱਕ ਦੇਖਿਆ ਸੀਗਾ ਅਰਦਾਸ ਕੀਤੀ ਜਾਂਦੀ ਹੈ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਸਟੇਜ ਤੇ ਚੜ੍ਹਦੇ ਆ, ਸਾਰਿਆਂ ਦਾ ਸੇਮ ਰੂਟੀਨ ਹੈ?
ਜੀ। ਨਹੀਂ, ਉਹ ਐਕਚੁਅਲੀ ਸੀਗਾ ਗੁਰੂ ਤੇਗ ਬਹਾਦਰ ਜੀ ਦਾ ਸੀਗਾ ਹੈ ਨਾ, ਹਾਂ, ਤਾਂ that's why ਉਦੋਂ ਤਾਂ ਅਰਦਾਸ ਹੋਈ ਸੀਗੀ।
ਹਾਂਜੀ, ਉਸ ਟਾਈਮ ਸਪੈਸ਼ਲ ਜੀ।
ਬਟ ਉਸ ਤੋਂ ਪਹਿਲਾਂ ਵੀ ਜਦੋਂ ਵੀ ਹੁੰਦਾ ਹੈ, ਹਮੇਸ਼ਾ ਰੱਬ ਦਾ ਨਾਮ ਲੈ ਕੇ ਸਟੇਜ ਸ਼ੁਰੂ ਹੁੰਦੀ ਹੈ।
ਸਟੇਜ ਤੇ ਚੜ੍ਹਦੇ ਹੋ।
ਜੀ ਜੀ ਜੀ।
ਜੀ, ਤੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਤੁਸੀਂ ਹੁਣ ਵਰਲਡ ਟੂਰ ਤੇ ਵੀ ਜਾਂਦੇ ਹੋ ਉਹਨਾਂ ਦੇ ਨਾਲ, ਵੱਖ-ਵੱਖ ਵਿਦੇਸ਼ਾਂ ਦੇ ਵਿੱਚ ਜਾਂਦੇ ਹੋ, ਕਿੱਦਾਂ ਦਾ ਤੁਸੀਂ ਫੀਲ ਕਰਦੇ ਹੋ ਕਿ ਇਹ ਸੁਪਨਾ ਦੇਖਿਆ ਸੀਗਾ ਉਹ ਸੱਚ ਹੁੰਦਾ ਹੋਇਆ ਪੂਰਾ?
ਜੀ ਜੀ ਜੀ। ਹਾਂ, ਕਈ ਵਾਰ ਇਹ ਵੀ ਲੱਗਦਾ ਹੁੰਦਾ ਵੀ ਯਾਰ ਇਹੋ ਜਿਹੇ ਵੀ ਨਹੀਂ ਸੁਪਨੇ ਮੈਂ ਦੇਖੇ ਸੀ ਜੋ ਰੱਬ ਨੇ ਦਿਖਾਤੇ।
ਅੱਛਾ, ਦੇਖੇ ਵੀ ਨਹੀਂ।
ਮਤਲਬ ਜੋ Diljit ਭਾਈ ਨੇ ਦਿਖਾਤਾ ਨਾ, ਮਤਲਬ ਸਾਨੂੰ, ਮਤਲਬ ਮੈਂ ਦੱਸ ਨਹੀਂ ਸਕਦਾ ਵੀ ਉਹ ਕਦੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਆਹ ਲੈਵਲ 'ਤੇ ਵੀ ਕਰਾਂਗੇ।
ਹੂੰ।
ਜਿੰਨਾ ਕੁ ਬੰਦਾ ਸੋਚਦਾ ਆਪਣੇ ਉਹਦੇ ਔਕਾਤ ਦੇ ਹਿਸਾਬ ਨਾਲ ਕਹਿ ਲਓ ਜਾਂ ਹੈ ਨਾ ਲੈਵਲ ਦੇ ਹਿਸਾਬ ਨਾਲ, ਮਤਲਬ ਉਸ ਤੋਂ ਬਹੁਤ ਜ਼ਿਆਦਾ ਮੈਂ ਕਹਿੰਦਾ 100,000 ਗੁਣਾ ਉੱਪਰ ਦੀ ਸਾਨੂੰ ਮਤਲਬ ਐਕਸਪੀਰੀਅੰਸ ਮਿਲ ਰਿਹਾ ਜੋ ਵੀ ਹੋ ਰਿਹਾ, but it's because of only Diljit ਭਾਜੀ।
ਜੀ। ਹੂੰ। ਇੱਕ ਗੱਲ ਪੁੱਛਾਂ?
ਹਾਂਜੀ ਹਾਂਜੀ।
ਕਾਫੀ ਸਵਾਲ ਜ਼ਿਆਦਾਤਰ ਸਿੰਗਰਸ ਨੂੰ ਕਰਦੇ ਆ ਕਿ ਸਿੰਗਰ ਜਦੋਂ ਕਨਸਰਟ 'ਚ ਵੀ ਗਾਉਂਦੇ ਆ ਉਹ ਆਟੋ ਟਿਊਨ ਯੂਜ਼ ਕਰਦੇ ਆ ਕਿ ਨਹੀਂ, ਕੀ Diljit Dosanjh ਯੂਜ਼ ਕਰਦੇ ਆ?
ਦੇਖੋ, ਇਹ ਆਟੋ ਟਿਊਨ ਵਾਲਾ ਸੀਨ ਹੈ ਨਾ ਜਿਹੜਾ, ਹੁਣ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾਂਦੀ ਹੈ, ਠੀਕ ਹੈ, ਸ਼ੋਅ ਜਿਹੜੇ ਪਹਿਲਾਂ ਸ਼ੁਰੂ ਤੋਂ ਕਰਦੇ ਆਏ ਵਿਦਆਊਟ ਆਟੋ ਟਿਊਨ, ਕਿਉਂਕਿ ਹੁਣ ਅੱਜ ਕੱਲ੍ਹ ਇੰਨੀ ਕੁ ਪਰਫੈਕਸ਼ਨ ਦੇ ਨਾਲ ਹੋਣ ਲੱਗ ਗਿਆ ਕੰਮ, ਜੇ ਮਾੜਾ ਮੋਟਾ ਯੂਜ਼ ਹਰੇਕ ਸਟੇਜ 'ਤੇ ਹੁੰਦਾ, ਠੀਕ ਹੈ, ਕੋਈ ਵੀ ਅਰੀਜੀਤ ਸਿੰਘ ਹੋ ਗਿਆ, ਕੋਈ ਵੀ ਜਿੰਨੇ ਵੀ AR Rahman ਸਾਹਿਬ ਹੋ ਗਏ, ਇਹ ਟੈਕਨੋਲੋਜੀ ਜਿੱਦਾਂ ਆਉਂਦੀ ਹੈ ਉਹ ਯੂਜ਼ ਕਰਨ ਲਈ ਆਉਂਦੀ ਹੈ, ਹਰ ਬੰਦਾ ਕਰਦਾ ਉਹਨੂੰ ਯੂਜ਼, ਤਾਂ ਇਹ ਬਹੁਤ ਹੀ ਵੱਡੀ ਗੱਲ ਨਹੀਂ ਕਿ ਆਟੋ ਟਿਊਨ।
ਜੀ। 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 ਹੂੰ। ਜੀ।
ਹਾਂ, ਆਟੋ ਟਿਊਨ 'ਤੇ ਵੀ ਉਹੀ ਗਾ ਸਕਦਾ ਜਿਹਦਾ ਆਪਣਾ ਸੁਰ ਵੀ ਹੈਗਾ, ਹੈ ਨਾ।
ਹੂੰ, ਅੱਛਾ।
ਹੁਣ ਕੁਝ ਸਿੰਗਰ ਤੁਸੀਂ ਦੇਖੇ ਹੋਣਗੇ ਆਟੋ ਟਿਊਨ ਲਗਾਉਂਦੇ, ਸਾਫ਼ ਪਤਾ ਲੱਗਦਾ ਆਵਾਜ਼ ਵੀ ਆਟੋ ਟਿਊਨਰ ਲੱਗਿਆ, ਪਰ ਜਿਹਦੀ ਆਵਾਜ਼ 'ਚ ਨਹੀਂ ਨਾ ਪਤਾ ਲੱਗਦਾ ਉਹਦੇ ਵੀ ਲੱਗਿਆ ਹੁੰਦਾ।
ਹੂੰ।
ਜਿਵੇਂ ਅਰੀਜੀਤ ਸਿੰਘ ਦੀ ਲਾਈਵ ਸਟੇਜ ਤੁਸੀਂ ਸੁਣੋ, ਠੀਕ ਹੈ, ਉਹਦੇ ਵੀ ਆਟੋ ਟਿਊਨ ਲੱਗਿਆ ਹੁੰਦਾ, ਬਟ ਕਦੇ ਫੀਲ ਨਹੀਂ ਹੁੰਦਾ because ਉਹ ਆਪ ਸੁਰੀਲੇ ਨੇ।
ਜੀ।
ਸੇਮ ਚੀਜ਼ Diljit ਭਾਜੀ ਦੀ ਆ, ਉਹ ਆਪ ਸੁਰੀਲੇ ਆ ਤਾਂ ਪਤਾ ਹੀ ਨਹੀਂ ਲੱਗਦਾ ਵੀ ਆਟੋ ਟਿਊਨ ਲੱਗਿਆ, ਬਹੁਤ ਮਾਈਨਰ ਹੁੰਦਾ।
ਜੀ। ਇਹ ਚੀਜ਼ ਤੁਸੀਂ ਹੀ ਜਵਾਬ ਦੇ ਸਕਦੇ ਹੋ ਕਿਉਂਕਿ ਤੁਸੀਂ ਖੁਦ ਮਿਊਜ਼ੀਸ਼ੀਅਨ ਹੋ, ਕਿਉਂਕਿ ਸਾਡੇ ਵਰਗਿਆਂ ਨੂੰ ਨਹੀਂ ਪਤਾ ਲੱਗਦਾ, ਸਿਰਫ ਜਿਹੜਾ ਵਰਡ ਯੂਸ ਉਹੀ ਸਾਨੂੰ ਪਤਾ ਲੱਗਦਾ।
ਹਾਂ, ਨਹੀਂ ਪਤਾ। ਬਸ ਬਸ ਬਸ, ਉਹੀ ਚੀਜ਼ ਹੈ ਨਾ, ਕਿਉਂਕਿ ਇਹ ਹੁਣ ਭਾਜੀ ਦਾ ਐਕਸਪੀਰੀਅੰਸ ਦੇਖ ਲਓ, 22-23 ਸਾਲ ਤਾਂ ਉਹਨਾਂ ਨੂੰ ਇੰਡਸਟਰੀ 'ਚ ਹੀ ਹੋ ਗਏ ਨੇ, ਹੈ ਨਾ, ਅਤੇ ਉਸ ਤੋਂ ਪਹਿਲਾਂ ਦੀ ਵੀ ਉਹਨਾਂ ਦੀ ਜਰਨੀ ਹੈ, ਅਤੇ ਮਤਲਬ ਉਹ ਚੀਜ਼ ਹੈ ਵੀ ਆਪਾਂ ਉਹਨਾਂ ਦਾ ਇਹ ਨਹੀਂ ਕੰਪੇਅਰ ਨਹੀਂ ਉਹਨਾਂ ਨੂੰ ਕਿਸੇ ਨਾਲ ਕਰ ਸਕਦੇ ਜਾਂ ਕੋਈ ਆਪਣੇ ਆਪ ਨੂੰ ਉਹਨਾਂ ਨਾਲ ਕੰਪੇਅਰ ਨਹੀਂ ਕਰ ਸਕਦਾ।
ਜੀ। ਹੂੰ। ਜੀ। ਹੂੰ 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 ਕਈ ਤਾਂ ਸੀਡੀ ਵੀ ਲਗਾ ਲੈਂਦੇ ਆ, ਅੱਜ ਤੱਕ ਮੇਰੇ ਹਿਸਾਬ ਨਾਲ Diljit Dosanjh ਨੇ ਸੀਡੀ ਲਗਾਈ ਪਿੱਛੇ।
ਨਹੀਂ ਨਹੀਂ ਨਹੀਂ, ਭਾਜੀ ਨੇ ਸ਼ੁਰੂ ਤੋਂ ਲਾਈਵ ਗਾਇਆ because ਉਹਨਾਂ ਕੋਲ ਕੈਪੇਬਿਲਿਟੀ ਹੈ।
ਹਾਂਜੀ
ਉਹ ਬਹੁਤ ਸੁਰੀਲੇ, ਬਹੁਤ ਹੀ ਐਨਰਜੈਟਿਕ ਤੇ ਬਹੁਤ ਹਾਈ ਪਿਚ, ਹਾਈ ਰੇਂਜ ਵਾਲੇ ਸਿੰਗਰ ਨੇ। ਜਿੰਨਾ ਜਿੰਨਾ ਉਹਨਾਂ ਦਾ ਸੁਰ ਉੱਚਾ ਜਾਂਦਾ, ਉਨੀ ਆਵਾਜ਼ ਵਾਈਡ ਹੁੰਦੀ ਹੈ।
ਜੀ ਜੀ।
ਕਈਆਂ ਦੀ ਦੱਬ ਜਾਂਦੀ ਹੈ। ਇਵਨ ਮੈਂ ਵੀ ਜਦੋਂ ਗਾਨਾ ਬਹੁਤ ਉੱਚਾ ਤੇ ਆਵਾਜ਼ ਕਈ ਵਾਰ ਇੱਦਾਂ ਸ਼ਰਿੰਕ ਜਿਹੀ ਹੋ ਜਾਂਦੀ ਹੈ, ਪਤਲੀ ਹੋ ਜਾਂਦੀ ਹੈ, ਪਰ ਭਾਜੀ ਦੀ ਖੁੱਲ੍ਹਦੀ ਹੈ ਆਵਾਜ਼।
ਹੂੰ
ਮਤਲਬ ਗੋਡ ਗਿਫਟਡ ਹੈ, ਕਿਸੇ ਕਿਸੇ ਕੋਲ ਹੁੰਦੀ ਹੈ ਇਹ ਚੀਜ਼।
ਹੂੰ ਔਰ ਉਹਨਾਂ ਨੇ ਤਾਂ ਬਹੁਤ ਛੋਟੀ ਉਮਰ ਤੋਂ ਸ਼ੁਰੂਆਤ ਕਰ ਲਈ ਸੀ, ਜਿਸ ਤਰ੍ਹਾਂ ਵੀਡੀਓ ਵੀ ਸਾਹਮਣੇ ਆਉਂਦੀ।
ਹਾਂ, ਬਿਲਕੁਲ ਬਿਲਕੁਲ, ਉਹ ਜਨੂੰਨ ਸੀਗਾ ਨਾ ਭਾਜੀ ਦਾ।
ਜੀ।
ਭਾਜੀ, ਇੱਕ ਮੈਂ ਪ੍ਰਭ ਗਿੱਲ ਜੀ ਦੀ ਇੰਟਰਵਿਊ ਸੁਣੀ ਸੀਗੀ, ਉਹ 'ਚ ਕਹਿ ਰਹੇ ਸੀਗੇ ਜਦ ਉਹ ਮੇਰੀ ਜਗ੍ਹਾ ਕੋਰਸ ਕਰਦੇ ਸੀਗੇ, ਇੱਕ ਟਾਈਮ ਸੀਗਾ ਜਦੋਂ ਉਹਨਾਂ ਦੇ ਨਾਲ ਕੋਰਸ ਕਰਦੇ ਸੀਗੇ, ਤੇ ਉਹ ਦੱਸਦੇ ਸੀਗੇ ਵੀ ਇੱਥੋਂ ਭਦੌੜ ਹਾਊਸ ਤੋਂ ਮਾਈਕਲ ਜੈਕਸਨ ਦੀਆਂ ਸੀਡੀਜ਼ ਲੈ ਕੇ ਜਾਂਦੇ ਸੀ ਭਾਜੀ, ਤੇ ਉਹ ਦੇਖਦੇ ਹੁੰਦੇ ਸੀ, ਤੇ ਉਦੋਂ ਉਹਨਾਂ ਦਾ ਵਿਜ਼ੂਅਲ ਸੀਗਾ ਕਿ ਮੈਂ ਆਹ ਬਣਨਾ ਹੈ, ਤੇ ਅੱਜ ਹੋਏ ਪਏ ਆ।
ਹਾਂਜੀ। ਅੱਛਾ। ਹਾਂਜੀ। ਹੂੰ ਅੱਜ ਹੋਏ।
ਅੱਜ ਮਾਈਕਲ ਜੈਕਸਨ ਦੀ ਜਗ੍ਹਾ ਆਬਵੀਅਸਲੀ ਸਾਡੇ ਮਾਈਕਲ ਜੈਕਸਨ ਦਾ Diljit ਭਾਜੀ ਹੈ।
ਜੀ ਜੀ ਜੀ।
ਬਿਲਕੁਲ।
ਜੀ, ਤੁਸੀਂ ਅੰਬਾਨੀ ਵੈਡਿੰਗ 'ਚ ਵੀ ਗਏ, ਕਿੰਨੀ ਹਾਹਾਕਾਰ ਹੋਈ।
ਹਾਂਜੀ,
ਕਹਿੰਦੇ ਬਾਹਰੋਂ ਚਾਹੇ ਸਿੰਗਰ ਸੱਦ ਲਏ ਹਾਲੀਵੁੱਡ ਵਾਲੇ, ਪਰ ਜੋ Diljit Dosanjh ਤੇ ਉਹਨਾਂ ਦੀ ਟੀਮ, ਯਾਨੀ ਕਿ ਤੁਸੀਂ ਵੀ ਜੋ ਉੱਥੇ ਜਾ ਕੇ ਤੁਸੀਂ ਧਮਾਲ ਮਚਾਇਆ ਨਾ, ਉਹ ਮਤਲਬ ਹੈਰਾਨ ਵਾਲੇ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਵਾਇਰਲ ਸੀਗਾ, ਸਾਰਿਆਂ ਨੂੰ ਧੱਕ ਪਾਤੀ ਸੀ।
ਯਾਰ ਜੀ ਜੀ ਜੀ, ਬਿਲਕੁਲ। ਉੱਥੇ ਵੀ ਮਾਹੌਲ ਬਿਲਕੁਲ ਹੀ ਡਿਫਰੈਂਟ, ਮਤਲਬ ਸਾਰਾ ਬਾਲੀਵੁੱਡ ਕੀ ਇੱਕ ਤੋਂ ਇੱਕ ਮਤਲਬ ਇੰਡਸਟਰੀਅਲ ਬੰਦੇ ਜਿਹੜੇ ਉਹ Diljit ਭਾਈ ਦੇ ਮੂਹਰੇ ਇੱਦਾਂ ਸੀਗੇ ਕਿ ਬਸ ਅਸੀਂ ਇਹਨੂੰ ਦੇਖੀ ਜਾਈਏ, ਦੇਖੀ ਜਾਈਏ। ਮਤਲਬ ਜਿਨ੍ਹਾਂ ਨੂੰ ਅਸੀਂ ਦੇਖਣ ਨੂੰ ਤਰਸਦੇ ਸੀ, ਉਹ ਬੰਦੇ Diljit ਭਾਜੀ ਨੂੰ ਦੇਖਣ ਨੂੰ ਤਰਸਦੇ ਆ।
ਜੀ
ਤਾਂ ਮਤਲਬ ਸਾਡੇ ਲਈ ਬਹੁਤ ਵੱਡੀ ਗੱਲ ਆ ਵੀ ਅਸੀਂ Diljit ਭਾਜੀ ਦੇ ਨਾਲ ਕੰਮ ਕਰ ਰਹੇ ਹਾਂ।
ਜੀ। ਪਰ Diljit Dosanjh ਦੀ ਫੈਨ ਫੋਲੋਇੰਗ ਇੰਨੀ ਵੱਡੀ ਹੈ ਕਿ ਉਹਨਾਂ ਦੀ ਟੀਮ 'ਚ ਕੋਈ ਵੀ ਆ, ਚਾਹੇ ਉਹ ਮੈਨੇਜਰ ਸੋਨਾਲੀ ਹੋਵੇ, ਚਾਹੇ ਉਹ ਵੋਕਲਿਸਟ ਤੁਸੀਂ ਹੋਣ, ਤੁਸੀਂ ਅਗਰ ਰੀਲਸ ਪਾਉਂਦੇ ਹੋ, ਲੋਕ ਤੁਹਾਨੂੰ ਵੀ ਉਨਾ ਜ਼ਿਆਦਾ ਪਿਆਰ ਦਿੰਦੇ ਆ।
ਜੀ ਜੀ ਜੀ, ਬਿਲਕੁਲ। ਇਹ ਸਿਰਫ ਭਾਜੀ ਕਰਕੇ ਹੀ ਹੈ ਜੋ ਵੀ ਹੈ, because Sonali ਦੀਦੀ ਦਾ ਵੀ ਮੈਨੂੰ ਬਹੁਤ ਵੱਡਾ ਯੋਗਦਾਨ ਹੈ ਨਾ ਇਸ ਚੀਜ਼ ਦੇ ਵਿੱਚ, ਕਿਉਂਕਿ ਉਹਨਾਂ ਦੀ ਮੈਨੇਜਮੈਂਟ ਜਿੰਨੀ ਅੱਛੀ ਹੈ, ਜਿਹੜੇ ਤਰੀਕੇ ਨਾਲ ਉਹ ਸਾਨੂੰ ਮੈਨੇਜ ਕਰਦੇ ਆ, ਮਤਲਬ ਕਦੇ ਵੀ ਅਸੀਂ ਘਰ ਦੇ ਵਿੱਚੋਂ ਆਪਣੇ ਪੈਰ ਸਾਡਾ ਬਾਹਰ ਹੋ ਜਾਂਦਾ, ਅਸੀਂ ਇਹਨਾਂ ਦੇ ਹੋ ਜਾਂਦੇ ਆ ਜਦੋਂ ਅਸੀਂ ਆਪਣੇ ਸ਼ੋਜ਼ ਲਈ ਜਾਂਦੇ ਆ, ਹੈ ਨਾ, ਤਾਂ ਸਾਨੂੰ ਇੱਕ ਨਿੱਕੇ ਪੈਸੇ ਦੀ ਵੀ ਮਤਲਬ ਦਿੱਕਤ ਨਹੀਂ ਹੁੰਦੀ ਵੀ ਕਿਤੇ ਗੱਡੀ ਲੇਟ ਹੋ ਗਈ ਜਾਂ ਸਾਡੀ ਫਲਾਈਟ, ਈਵਨ ਕਈ ਵਾਰ ਸਾਡੀਆਂ ਫਲਾਈਟਸ ਵੀ ਮਿਸ ਹੋ ਜਾਂਦੀਆਂ ਨੇ।
ਹੂੰ ਜੀ
ਕਦੇ ਨਹੀਂ ਇਹੋ ਜਿਹਾ ਹੋਇਆ ਫਲਾਈਟ ਮਿਸ ਹੋਈ ਤਾਂ ਅਸੀਂ ਵਾਪਸ ਘਰ ਆਏ, ਔਨ the spot ਅਲੱਗ ਫਲਾਈਟ, ਕਿਉਂਕਿ ਖਰਚੇ ਦਾ ਡਬਲ ਪੈਂਦੀ ਹੈ, ਬਟ ਕਦੇ ਨਹੀਂ ਉਹਨਾਂ ਨੇ ਸਾਨੂੰ ਕਿਸੇ ਗੱਲੋਂ ਸ਼ਿਕਾਇਤ ਕੀਤੀ ਵੀ ਤੁਹਾਡੇ ਕਰਕੇ ਹੋ ਗਿਆ ਜਾਂ ਕਿੱਦਾਂ।
ਜੀ। ਹਾਂਜੀ।
ਬਹੁਤ ਸੋਹਣੇ ਤਰੀਕੇ ਨਾਲ। ਸੋਨਾਲੀ ਦੀਦੀ ਦਾ ਵੀ ਇਵਨ ਬਹੁਤ ਜ਼ਿਆਦਾ thanks.
ਮਤਲਬ ਕਦੀ ਡਾਂਟ ਨਹੀਂ ਪਈ ਟੀਮ 'ਚ?
ਨਹੀਂ ਨਹੀਂ, ਹੁਣ ਉਹ ਕਿਉਂਕਿ ਉਹ ਕਈ ਵਾਰ ਫਾਲਟ ਹੁੰਦੇ ਨੇ ਚੀਜ਼ਾਂ ਦੇ ਵਿੱਚ, ਮੰਨ ਲਓ ਕਈ ਵਾਰ ਟਰੈਫਿਕ ਇਸ਼ੂ ਹੋ ਗਿਆ ਹੈ ਨਾ, ਜਾਂ ਕੁਛ ਹੋਰ ਹੋ ਗਿਆ ਚੀਜ਼ਾਂ, ਕਈ ਜਿੱਥੇ ਸਾਡੀ ਗਲਤੀ ਹੁੰਦੀ ਉੱਥੇ ਕਹਿ ਵੀ ਦਿੰਦੇ ਨੇ, ਬਟ ਇੱਦਾਂ ਦਾ ਨਹੀਂ ਹੁੰਦਾ।
ਜੀ। ਮੈਨੇਜ ਕਰਨਾ ਆਉਂਦਾ ਹੈ।
ਬਹੁਤ ਤਰੀਕੇ ਨਾਲ, ਮਤਲਬ ਉਹਨਾਂ ਦਾ ਦੀਦੀ ਦਾ ਸੁਭਾਅ ਬੜਾ ਸੋਹਣਾ ਹੈ।
ਪਰ ਅੱਜ Diljit Dosanjh ਜਿਸ ਮੁਕਾਮ ਤੇ ਨੇ, ਪਿੱਛੇ ਪੂਰੀ ਟੀਮ ਦਾ ਵੈਸੇ ਹੱਥ ਹੈ, ਔਰ ਉਹ ਖੁਦ ਵੀ ਕਹਿੰਦੇ ਆ।
ਹਾਂ, ਇਹ ਭਾਜੀ ਦੇ ਵੱਡਾਪਨ ਹੈ। ਐਕਚੁਅਲੀ ਬੇਸਿਕਲੀ ਸਭ ਤੋਂ ਜ਼ਿਆਦਾ ਤਾਂ ਚੀਜ਼ ਇਹ ਹੈ ਨਾ ਵੀ Diljit ਭਾਜੀ ਦਾ ਆਪਣਾ ਵਿਜ਼ੂਅਲ ਬਹੁਤ ਤਗੜਾ ਹੈ। ਅਸੀਂ ਵੀ ਅੱਜ ਜੋ ਅਸੀਂ ਅੱਜ ਸੋਚਦੇ ਹਾਂ ਕਿ ਯਾਰ ਇਸ ਤੋਂ ਉੱਪਰ, ਜਦ ਮੈਂ ਬਾਉਂਡ ਟੂ ਸ਼ਾਈਨ ਅਸੀਂ ਟੂਰ ਕੀਤਾ ਸੀਗਾ ਨਾ, ਉਹ ਵੀ ਬਹੁਤ ਵੱਡਾ ਸੀਗਾ, ਬਟ ਆਪਾਂ ਇਹਦੇ ਜੇ ਕੰਪੈਰੀਟਿਵਲੀ ਗੱਲ ਕਰੀਏ, ਇੰਨੀ ਹਾਈਪ ਨਹੀਂ ਸੀ ਉਹਦੀ ਜਿੰਨੀ ਇਹਦੀ ਹੋਈ ਪਈ ਹੈ, ਹੈ ਨਾ।
ਜੀ। ਹਾਂਜੀ, ਜ਼ਰੂਰ। ਇਹਦੀ
ਤੇ ਬਟ ਉਦੋਂ ਹੀ ਅਸੀਂ ਸੋਚ ਕੇ ਐਂ ਕਰਦੇ ਸੀ ਕਿ ਯਾਰ ਇਹੋ ਜਿਹੇ ਸ਼ੋਅ ਕਰਤੇ, ਇਸ ਤੋਂ ਉੱਪਰ ਕੀ ਹੋਊਗਾ। ਤੇ ਹੁਣ ਅਸੀਂ ਆਹ ਦੇਖਿਆ ਸੀ ਕਿ ਯਾਰ ਹੁਣ ਇਸ ਤੋਂ ਉੱਪਰ ਕੀ ਹੋਊਗਾ।
ਹੂੰ
ਇਹ ਹੁਣ ਭਾਜੀ ਨੇ ਸੋਚਿਆ ਹੁਣ ਵੀ ਇਸ ਤੋਂ ਉੱਪਰ ਕੀ ਹੋ ਸਕਦਾ, ਅਸੀਂ ਨਹੀਂ ਸੋਚ ਸਕਦੇ, ਉਹ ਉਹਨਾਂ ਦੀ ਆਪਣੀ ਸੋਚ ਹੈ।
ਜੀ ਜੀ।
ਸੋਨਾਲੀ ਦੀ ਦਾ ਪਲੱਸ ਪੁਆਇੰਟ ਇਹ ਹੈ ਵੀ ਭਾਜੀ ਦੇ ਮੂੰਹ 'ਚੋਂ ਗੱਲ ਬਾਅਦ 'ਚੋਂ ਨਿਕਲਦੀ ਹੈ ਤੇ ਉਹ ਪੂਰੀ ਪਹਿਲਾਂ ਹੋ ਜਾਂਦੀ ਹੈ। ਮਤਲਬ ਜੇ ਕਿਸੇ ਨਾਲ ਕੋਲੈਬੋਰੇਸ਼ਨ ਬਾਰੇ ਭਾਜੀ ਇੱਦਾਂ ਸੋਚ ਰਹੇ ਆ ਕਿ ਯਾਰ ਜੇ ਇਸ ਬੰਦੇ ਨਾਲ ਹੋ ਜੇ, ਤੇ ਉਹ ਗੱਲ ਹੋ ਜਾਂਦੀ ਹੈ, ਪੇਪਰ ਆ ਜਾਂਦੇ ਕਿ ਹਾਂਜੀ ਇਹਦੇ ਨਾਲ ਅਗਲਾ ਤੁਹਾਡਾ ਗਾਣਾ ਹੈ ਜਾਂ ਕਿੱਦਾਂ, ਉਹ ਸਾਰਾ ਸੋਨਾਲੀ ਦੀ ਨੂੰ ਕ੍ਰੈਡਿਟ ਜਾਂਦਾ।
ਅੱਛਾ, ਇਸ ਤਰ੍ਹਾਂ ਦਾ ਟੀਮ ਵਰਕ ਹੈ।
ਹਾਂ, ਇਹੋ ਜਿਹਾ ਬਹੁਤ ਹੁਣ ਸੋਨਾਲੀ ਦੀਦੀ ਬਹੁਤ ਜ਼ਿਆਦਾ ਐਕਟਿਵ ਕਹਿ ਲਓ, ਇਵਨ ਉਹ ਗਲੋਬਲੀ ਉਹਨਾਂ ਨੂੰ ਮਿਲਿਆ ਨਾ ਬਿਲਬੋਰਡ ਨੇ, ਹਾਂ ਅਵਾਰਡ ਮਿਲਿਆ ਜਾਂ ਵੂਮਨ ਬੈਸਟ ਮੈਨੇਜਰ ਦਾ।
ਅਵਾਰਡ ਵੀ ਮਿਲਿਆ ਜੀ।
ਸੋ
ਤੁਹਾਡੇ ਬਾਰੇ ਜ਼ਰੂਰ ਜਾਣਨਾ ਚਾਹਾਂਗੇ, ਤੁਹਾਡੀ ਲਾਈਫ ਕਿਸ ਤਰ੍ਹਾਂ ਦੀ ਸੀਗੀ Diljit Dosanjh ਤੇ ਕੋ ਮਤਲਬ ਮਿਲਣ ਤੋਂ ਪਹਿਲਾਂ, ਵੌਇਸ ਆਫ ਪੰਜਾਬ ਤੋਂ ਪਹਿਲਾਂ?
ਹਾਂ, ਮੇਰਾ ਐਕਚੁਅਲੀ ਪਹਿਲਾਂ ਤਾਂ ਜਦ ਮੈਂ ਕਾਲਜ 'ਚ ਹੀ ਸੀਗਾ, ਕਾਲਜ ਦੇ ਵਿੱਚ ਜਦੋਂ ਮੈਂ ਹਟਿਆ, ਮਤਲਬ ਪਾਸ ਆਊਟ ਹੋਇਆ, ਉਸ ਤੋਂ ਬਾਅਦ ਫਿਰ ਕਾਲਜ ਦੇ ਵਿੱਚ ਅਸੀਂ ਯੂਥ ਫੈਸਟੀਵਲਸ ਦੀਆਂ ਤਿਆਰੀਆਂ। ਬੇਸਿਕਲੀ ਮੈਂ ਮਿਊਜ਼ਿਕ ਨਹੀਂ ਛੱਡਿਆ, ਮੈਂ ਜੋਬਸ ਵੀ ਬਹੁਤ ਕੀਤੀਆਂ।
ਜੀ
ਮੈਂ ਲਗਾ ਲਓ ਮੈਂ ਮਾਲੀ ਵੀ ਰਿਹਾ, ਇਵਨ ਮੈਂ ਮਾਲੀ ਬਣ ਕੇ ਵੀ ਜੋਬ ਕੀਤੀ ਹੈ ਨਾ, ਕਾਰਪੋਰੇਸ਼ਨ 'ਚ ਹੋ ਗਿਆ ਭਰਤੀ, ਲੋਕੀ ਕਹਿੰਦੇ ਸਰਕਾਰੀ ਨੌਕਰੀ ਚੱਲ ਜਿਹੜੀ ਮਿਲਦੀ ਹੈ, ਉੱਧਰ ਵੀ ਹੋ ਗਿਆ।
ਜੀ
2-3 ਮਹੀਨੇ ਕੰਮ ਕੀਤਾ, ਮੈਨੂੰ ਲੱਗਿਆ ਨਹੀਂ ਯਾਰ ਮੇਰੇ ਲਈ ਨਹੀਂ ਆ। ਫਿਰ ਮੈਂ ਬਜਾਜ ਫਾਈਨਾਂਸ 'ਚ ਵੀ ਜੋਬ ਕੀਤੀ, ਉੱਥੇ ਵੀ ਮੈਨੂੰ ਲੱਗਿਆ ਮੈਂ ਮੇਰੇ ਲਈ ਨਹੀਂ ਆ।
ਜੀ।
ਜਦੋਂ ਮੇਰਾ ਆਪਣੇ ਮਿਊਜ਼ਿਕ ਫੀਲਡ ਦੇ ਵਿੱਚ ਹੀ ਮੇਰਾ ਕੰਮ ਹੋਇਆ ਸ਼ੁਰੂ, ਚਲੋ ਮੈਂ ਚਾਹੇ ਘੱਟ ਕਮਾਉਂਦਾ ਸੀ ਜਿੰਨਾ ਸੀ, ਪਰ ਮੈਂ ਸੈਟਿਸਫਾਈਡ ਸੀਗਾ।
ਜੀ।
ਬਸ ਉਹੀ ਮੇਰਾ ਇੱਕ ਜਨੂੰਨ ਸੀਗਾ ਜਿਹਦੇ ਕਰਕੇ ਹੌਲੀ ਹੌਲੀ ਕਰਦੇ ਫਿਰ ਮੈਂ ਵੋਇਸ ਆਫ ਪੰਜਾਬ 'ਚ ਗਿਆ, ਫਿਰ ਜਾਗਰਣ ਵੀ ਬਹੁਤ ਕੀਤੇ, ਸਕੂਲਸ ਦੇ ਵਿੱਚ ਵੀ ਮੈਂ ਐਜ਼ ਅ ਮਿਊਜ਼ਿਕ ਟੀਚਰ ਵੀ ਕੰਮ ਕੀਤਾ। ਹਾਂ, ਹੋਮ ਟੂ ਹੋਮ ਟਿਊਸ਼ਨਸ ਵੀ ਦਿੱਤੀਆਂ, ਬਹੁਤ ਸਾਰੀਆਂ ਮੈਂ ਜੋਬ, ਅਖਬਾਰਾਂ ਵੀ ਵੰਡੀਆਂ।
ਅੱਛਾ, ਇੰਨੀ ਸਾਰੀ ਜੌਬਸ ਕੀਤੀਆਂ ਤੁਸੀਂ।
ਇਵਨ ਮੈਂ ਸਵੇਰੇ 4 ਵਜੇ ਉੱਠ ਕੇ ਘੰਟਾ ਘਰ ਤੋਂ ਜਾ ਕੇ ਅਖਬਾਰਾਂ ਲੈ ਕੇ 7 ਵਜੇ ਕਰਕੇ, ਉਹ ਖੈਰ ਮੇਰੀ ਜਰਨੀ ਸੀਗੀ ਸਕੂਲ ਟਾਈਮ ਦੀ, ਉਦੋਂ ਤੋਂ ਮਤਲਬ ਇਹੋ ਜਿਹੀ
ਮਤਲਬ ਸਕੂਲ ਟਾਈਮ ਤੁਸੀਂ ਸਕੂਲ 'ਚ ਪੜ੍ਹਦੇ ਵੀ ਸੀਗੇ ਔਰ ਨਾਲ ਤੁਸੀਂ ਜੌਬ ਵੀ ਕਰਦੇ ਸੀਗੇ?
ਨਾਲ ਜੋਬ। ਹਾਂ, ਜੋਬ ਮੈਂ ਸਵੇਰੇ ਤੜਕੇ ਉੱਠ ਕੇ ਅਖਬਾਰਾਂ ਵੰਡ ਕੇ ਫਿਰ ਮੈਂ ਸਕੂਲ ਜਾਂਦਾ ਸੀ, ਸਰਕਾਰੀ ਸਕੂਲ 'ਚ ਮੈਂ ਪੜ੍ਹਦਾ ਹੁੰਦਾ ਸੀ। ਅਤੇ ਫਿਰ ਜਦ ਕਾਲਜ ਆਇਆ ਉਦੋਂ ਵੀ ਨਾਲ ਨਾਲ ਮੇਰੀਆਂ KFC, ਮੈਂ ਰਾਤ ਦੀ ਸ਼ਿਫਟ ਲਾ ਕੇ ਸਵੇਰੇ ਕਾਲਜ ਜਾਣਾ, ਮਤਲਬ ਇਹੋ ਜਿਹੀਆਂ PVR ਦੇ ਵਿੱਚ ਮੈਂ ਜੋਬ ਕੀਤੀ।
ਜੀ।
ਇਹੋ ਜਿਹੀਆਂ ਜੋਬਸ ਕਰਦੇ ਕਰਦੇ ਚਲੋ ਮਿਹਨਤ ਦਾ ਫਲ ਕਹਿ ਲਓ ਜਾਂ ਜੋ ਵੀ ਸੀਗਾ, ਬਟ ਅੱਜ ਜਿਹੜਾ ਅਸੀਂ ਟਾਈਮ ਦੇਖ ਰਹੇ ਹਾਂ, ਇਵਨ ਉਹ ਸਾਰੀਆਂ ਚੀਜ਼ਾਂ ਪਿੱਛੇ ਉਹ ਹੋ ਜਾਂਦੀ ਹੈ ਕਿ ਠੀਕ ਹੈ।
ਜਿਵੇਂ ਤੁਸੀਂ ਕਹਿ ਤਾ ਕਿ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ, ਔਰ ਅੱਜ ਤੁਸੀਂ ਬਾਹਰ ਜਾ ਰਹੇ ਹੋ, ਏਡੀ ਵੱਡੀ ਟੀਮ ਦੇ ਤੁਸੀਂ ਮੈਂਬਰ ਹੋ ਔਰ ਤੁਸੀਂ ਕੰਮ ਕਰ ਰਹੇ ਹੋ।
ਹਾਂ, ਨਹੀਂ ਸੋਚਿਆ ਸੀ ਸੱਚੀ। ਹਾਂ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਮਤਲਬ ਇਹ ਨਹੀਂ ਸੀ ਸੋਚਿਆ ਜੋ ਹੋ ਰਿਹਾ। ਔਰ thank you ਭਾਜੀ, ਤੁਹਾਡਾ ਜ਼ਿਆਦਾ thank you.
ਤੇ ਜੇ ਪੇਰੈਂਟਸ ਦਾ ਮੈਂ ਚਾਹੂੰਗੀ ਕੀ ਰਿਐਕਸ਼ਨ ਸੀ ਉਹਨਾਂ ਨੇ ਸਾਰਾ ਉਹ ਟਾਈਮ ਦੇਖਿਆ ਤੁਸੀਂ ਕਿਸ ਤਰ੍ਹਾਂ ਮਿਹਨਤ ਕਰਦੇ ਰਹੇ?
ਪੇਰੈਂਟਸ ਤਾਂ ਹਾਂ, ਉਹ ਉਸ ਟਾਈਮ ਤਾਂ ਉਹਨਾਂ ਨੂੰ ਐਂ ਲੱਗਦਾ ਸੀ ਯਾਰ ਕੀ ਕਰਦਾ ਇਹ, ਨਾ ਇਹਦਾ ਜੋਬ ਵੱਲ ਧਿਆਨ ਆ, 2 ਮਹੀਨੇ ਕੰਮ ਕਰਦਾ ਛੱਡ ਦਿੰਦਾ ਹੈ ਨਾ, ਉਹ ਕਰਦਾ।
ਜੀ।
ਚਲੋ ਹਰੇਕ ਮਾਂ ਬਾਪ ਨੂੰ ਹੁੰਦਾ ਵੀ ਕਿਉਂਕਿ ਇਹ ਹਾਂ ਬੱਚਾ ਸਾਡਾ ਸੈਟਲ ਹੋਵੇ, ਕੰਮ ਕਰੇ, ਪੈਸੇ ਲਿਆਵੇ ਘਰ ਕਮਾ ਕੇ, ਹੈ ਨਾ, ਤਾਂ ਉਹ ਚੀਜ਼ਾਂ ਸੀਗੀਆਂ।
ਬੱਚਾ ਸੈਟਲ ਹੋਵੇ। ਜੀ। ਹੂੰ
ਬਟ ਮੈਨੂੰ ਵੀ ਕਿਤੇ ਨਾ ਕਿਤੇ ਆਪਣਾ ਆਪ ਦਿਖਦਾ ਸੀਗਾ ਕਿ ਮੈਂ ਆਹੀ ਕਰਨਾ, ਮੈਂ ਬਣਿਆ ਹੀ ਇਹਦੇ ਲਈ ਹਾਂ। ਅਤੇ ਮੇਰਾ ਹੁਣ ਜਿਹੜੀਆਂ ਮੈਂ ਨਾਲ ਹੁਣ ਵੀ ਮੈਂ ਕਲਾਸਿਸ ਵੀ ਨਾਲ ਕਰਦਾ ਮਿਊਜ਼ਿਕ ਦੀਆਂ ਦਿੰਦਾ, ਅਤੇ ਬਟ ਇਹ ਵੀ ਮੈਨੂੰ ਆਪਣੇ ਫੀਲਡ 'ਚ ਹੀ ਮੇਰੀ ਰੂਹ ਲੱਗਦੀ ਸੀ।
ਜੀ।
ਅਦਰਵਾਈਜ਼ ਇੱਧਰ ਉੱਧਰ ਮੈਂ ਬਹੁਤ ਜੋਬਸ ਕੀਤੀਆਂ, ਨਹੀਂ ਬਣੀ ਮੇਰੀ ਗੱਲ।
ਪਰ ਤੁਸੀਂ ਮਿਹਨਤ ਵੀ ਕੀਤੀ, ਟੈਲੈਂਟ ਵੀ ਸੀ, ਤਾਈਓ ਇੱਥੇ ਤੱਕ ਪਹੁੰਚੇ ਹੋ।
ਹਾਂਜੀ ਹਾਂਜੀ, ਉਹ ਹੁਣ ਪਰਮਾਤਮਾ ਨੇ।
ਤੁਸੀਂ ਆਪਣਾ ਨੂੰ ਵੀ ਕ੍ਰੈਡਿਟ ਦਿਓ ਇਸ ਹਿਸਾਬ ਦੇ ਨਾਲ, ਜਿਸ ਤਰ੍ਹਾਂ ਤੁਸੀਂ ਆਪਣੀ ਜਰਨੀ ਦੱਸੀ ਹੈ ਬਹੁਤ ਜੀ।
ਨਹੀਂ ਚਲੋ ਠੀਕ ਹੈ। ਪਤਾ ਕੀ ਸੀਨ ਹੈ, ਜਦੋਂ ਮਿਹਨਤ ਬੇਸਿਕਲੀ ਹਰ ਬੰਦਾ ਕਰਦਾ ਹੈ ਨਾ, ਸਾਡੇ ਫੀਲਡ ਦੇ ਵਿੱਚ ਜੇ ਮੈਂ ਗੱਲ ਕਰਾਂ, ਬਹੁਤ ਸਾਰੇ ਮੇਰੇ ਫਰੈਂਡਸ ਨੇ, ਬਹੁਤ ਸਾਰੇ ਬੰਦੇ ਨੇ, ਹਾਂ, ਮੌਕਾ ਨਹੀਂ ਮਿਲਦਾ ਨਾ।
ਜੀ। ਮੌਕਾ ਨਹੀਂ ਮਿਲਦਾ। ਹੂੰ।
ਹੁਣ ਜਿਹਨੇ ਮੌਕਾ ਦਿੱਤਾ ਉਹ ਬੰਦਾ ਕਿਹੋ ਜਿਹਾ, ਜਿਹਦੇ ਕੋਲ ਤੁਸੀਂ ਕੰਮ ਕਰ ਰਹੇ ਹੋ ਨਾ, ਫਿਰ ਉਹ ਕ੍ਰੈਡਿਟ ਉਹਦੇ ਕੋਲ ਚੱਲ ਜਾਂਦਾ ਸਾਰਾ। ਜੋ ਅਸੀਂ ਮਿਹਨਤ ਕੀਤੀ ਹੈ, ਜੋ ਉਹਦੀ ਵੈਲਿਊ ਸਾਨੂੰ ਮਿਲ ਰਹੀ ਹੈ, ਸਾਨੂੰ ਉਸ ਲੈਵਲ 'ਤੇ ਉਹਨੇ ਰੱਖਿਆ। ਮੈਂ 5 ਸਾਲ ਤੋਂ ਭਾਜੀ ਦੇ ਨਾਲ ਕੰਮ ਕਰ ਰਿਹਾ।
ਪਰ ਤੁਸੀਂ ਅੱਜ ਵੀ ਕ੍ਰੈਡਿਟ ਸਾਰਾ Diljit Dosanjh ਨੂੰ ਦਿੰਦੇ ਹੋ।
ਹਾਂ, ਆਬਵੀਅਸਲੀ। ਅਤੇ ਉਹਨਾਂ ਨੂੰ ਮਿਲਾਉਣ 'ਚ ਮੇਰਾ ਕ੍ਰੈਡਿਟ ਜਿਹੜਾ ਜਾਂਦਾ, ਉਹ ਮੇਰਾ ਫਰੈਂਡ ਹੈ ਇੱਕ ਉਡਾਰ ਲਿਰਿਸਿਸਟ ਹੈ ਨਾ, ਉਹਨੇ ਮੈਨੂੰ ਕੁਲਦੀਪ ਜੋਧਾ ਜੀ ਨਾਲ ਮਿਲਾਇਆ।
ਜੀ।
ਫਿਰ ਕੁਲਦੀਪ ਜੋਧਾ ਜੀ ਨੇ ਬੇਸਿਕਲੀ ਮੈਨੂੰ ਬੁਲਾਇਆ ਸੀਗਾ ਆਪਣੀ, ਉਹਨਾਂ ਦੀ ਕੋਈ ਕੰਪਨੀ ਸੀ ਫਰੈਂਡ ਦੀ, ਅਤੇ ਉਹਦੇ 'ਚ ਸਾਈਨ ਕਰਨ ਵਾਸਤੇ ਐਜ਼ ਆ ਮੇਨ ਸਿੰਗਰ।
ਹਾਂਜੀ।
ਅਤੇ ਨੈਕਸਟ ਡੇ ਸੀਗਾ ਜਿੱਦਣ ਮੈਂ ਮਿਲਿਆ, ਨੈਕਸਟ ਡੇ Diljit ਭਾਈ ਦਾ ਸ਼ੋਅ ਸੀਗਾ, ਅਤੇ ਉੱਥੇ ਭਾਜੀ ਕਹਿੰਦੇ ਵੀ ਯਾਰ ਮੁੰਡੇ ਦੀ ਲੋੜ ਆ, ਤੂੰ ਇੱਕ ਸ਼ੋਅ ਲਾ ਦੇਂਗਾ?
ਹੂੰ।
ਮੇਰਾ ਪਹਿਲਾਂ ਤਾਂ ਇੰਨਾ ਇੰਟਰਸਟ ਜਿਹਾ ਬਣਿਆ, ਮੈਂ ਕਿਹਾ ਠੀਕ ਹੈ ਭਾਜੀ, ਮੈਂ ਕੋਈ ਗੱਲ ਨਹੀਂ, ਹੁਣ ਕਿਹਾ ਸੀ ਵੱਡੇ ਭਾਜੀ ਹੈ ਨਾ। ਅਤੇ ਜਦ ਗਏ ਅਸੀਂ ਉੱਥੇ, ਮੈਂ ਦੇਖਿਆ ਸਿਸਟਮ, ਮੈਂ ਕਿਹਾ ਯਾਰ, ਮੈਂ ਕਦੇ ਮਿਲਿਆ ਨਹੀਂ ਸੀ ਨਾ ਭਾਜੀ ਨੂੰ। ਜਦ ਭਾਜੀ ਦਾ ਔਰਾ ਜਿਹਾ ਫੀਲ ਕੀਤਾ, ਮੈਂ ਕਿਹਾ ਨਹੀਂ ਯਾਰ, ਇਹ ਤਾਂ ਬੰਦਾ ਹੀ ਡਿਫਰੈਂਟ ਹੈ।
ਅੱਛਾ।
ਮੈਂ ਕਿਹਾ ਹੁਣ ਨਹੀਂ ਮੈਂ ਛੱਡਦਾ ਕਦੇ। ਫਿਰ ਮੈਂ ਕਿਹਾ ਭਾਜੀ ਹੁਣ ਮੈਂ ਇੱਧਰ ਹੀ ਕੰਮ ਕਰੂੰਗਾ, ਅਤੇ ਭਾਜੀ ਕਹਿੰਦੇ ਕੋਈ ਸੀਨ ਨਹੀਂ। ਫਿਰ ਮੈਂ ਪੱਕਾ, ਫਿਰ ਮੈਂ ਪਹਿਲਾਂ ਭਾਜੀ ਨੂੰ ਵੀਡੀਓਜ਼ ਭੇਜੀਆਂ। ਮੈਂ ਦੋ ਤਿੰਨ ਵੀਰਵਾਰ ਹੋ ਗਿਆ ਗਾਣਾ, ਪੋਪਲਿਨ ਹੋ ਗਿਆ, ਲੈਂਬਰਗਿਨੀ ਹੋ ਗਿਆ, ਦੋ ਤਿੰਨ ਗਾਣਿਆਂ ਦੀ ਵੀਡੀਓਜ਼ ਬਣਾ ਕੇ ਭੇਜੀਆਂ। ਫਿਰ ਉਹਨਾਂ ਨੇ ਸਿਲੈਕਟ ਕੀਤਾ ਕਿ ਨਹੀਂ ਠੀਕ ਹੈ, ਕਰ ਲਓ। ਤਾਂ ਮਤਲਬ ਉਸ ਤੋਂ ਬਾਅਦ ਫਿਰ ਰੁਕੇ ਨਹੀਂ ਜੀ।
ਜੀ, ਤੇ ਹੁਣ ਤੁਸੀਂ ਗਾਣੇ ਦਾ ਜ਼ਿਕਰ ਕੀਤਾ, ਤੁਸੀਂ ਗਾਣਾ ਵੀ ਪਲੀਜ਼ ਜ਼ਰੂਰ ਸੁਣਾ ਦਿਓ।
ਗਾਣਾ ਹੁਣ ਚਲੋ ਮੇਰਾ ਜਿਹੜਾ ਫੇਵਰੇਟ ਗਾਣਾ ਨਾ, ਜਿਹੜਾ ਹਮੇਸ਼ਾ ਸਟੇਜ 'ਤੇ ਜਿਹਦੇ ਨਾਲ ਬਿਲਕੁਲ ਡਿਫਰੈਂਟ ਵਾਈਬ ਹੋ ਜਾਂਦੀ ਹੈ, ਉਹ ਗਾਣਾ ਹੈਗਾ ਇੱਕ ਕੁੜੀ, ਹੈ ਨਾ, ਅਤੇ ਉਹਦੀਆਂ ਦੋ ਕੁ ਲਾਈਨਾਂ ਸੁਣਾ ਲੈਂਦਾ।
ਕੁਝ ਵੀ। ਹਾਂਜੀ, ਜ਼ਰੂਰ। ਜੀ, ਜ਼ਰੂਰ।
ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ, ਸਾਦ ਮੁਰਾਦੀ ਸੋਹਣੀ ਫਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। Thank you.
ਬਹੁਤ ਹੀ ਸੋਹਣੀ ਆਵਾਜ਼ ਹੈ, ਤਾਈਓ ਮੈਂ ਮਤਲਬ ਸਾਰੇ ਹੀ ਟੈਲੈਂਟਡ ਆ Diljit Dosanjh ਦੀ Team।
ਯਾ ਹਾਂਜੀ, ਸਾਰੀ ਟੀਮ ਇਵਨ ਬਹੁਤ ਟੈਲੈਂਟਡ ਆ
ਪਰ ਤੁਸੀਂ ਜਿਸ ਤਰ੍ਹਾਂ ਤੁਸੀਂ ਦੱਸਿਆ ਇੰਨੀ ਸਾਰੀ ਜੌਬਸ ਕੀਤੀ, ਅੱਜ ਤੁਸੀਂ ਜਿਸ ਮੁਕਾਮ ਤੇ ਹੋ, ਤੁਸੀਂ ਸੈਟੀਸਫਾਈਡ ਹੋ, ਖੁਸ਼ ਹੋ?
ਜੀ।
ਪਰ
ਆਬਵੀਅਸਲੀ ਇਹੋ ਜਿਹੇ ਮੁਕਾਮ ਤੇ ਕੌਣ ਨਹੀਂ ਸੈਟੀਸਫਾਈਡ ਹੋਏਗਾ? ਹਾਂ, ਸਾਰੇ ਬਿਲਕੁਲ ਬਿਲਕੁਲ, ਹਰੇਕ ਚੀਜ਼ ਵੱਲੋਂ।
ਫਾਈਨੈਂਸ਼ੀਅਲੀ ਵੀ ਬਹੁਤ ਅੱਛੇ ਹੋ।
ਜਦ ਦਾ ਮੈਂ ਭਾਜੀ ਨੂੰ ਜੁਆਇਨ ਕੀਤਾ, ਮਤਲਬ ਭਾਜੀ ਦੀ ਵਾਈਬ ਹੀ ਇਹੋ ਜਿਹੀ ਹੈ ਨਾ, ਸਾਰਾ ਮੇਰਾ, ਮੈਂ ਤਾਂ ਇਵਨ ਹੁੰਦਾ ਹੀ ਹੁੰਦਾ ਪੋਜ਼ੀਟਿਵ, ਮੇਰੀ ਫੈਮਿਲੀ, ਮੇਰੇ ਯਾਰ ਦੋਸਤ, ਇਵਨ ਜਿਹਦੇ ਕੋਲ ਵੀ ਜਾਂਦਾ ਨਾ, ਉਸ ਤੋਂ ਬਾਅਦ ਹਰੇਕ ਨੂੰ ਐ ਫੀਲ ਹੁੰਦਾ, ਕਿਉਂਕਿ ਉਹ ਐਨਰਜੀ ਬੰਦਾ ਜਿੱਥੋਂ ਵੀ ਜਾਂਦਾ ਉੱਥੋਂ ਐਨਰਜੀ ਆਪਣੀ ਨਾਲ ਲੈ ਕੇ ਆਉਂਦਾ।
ਜੀ ਜੀ।
ਉਹ ਐਨਰਜੀ ਲੈ ਕੇ ਜਦੋਂ ਅਸੀਂ ਆਪਣੇ ਘਰ ਵਾਪਸ ਆਉਂਦੇ ਹਾਂ, ਉਸ ਤੋਂ ਬਾਅਦ ਸਭ ਨੂੰ ਫੀਲ ਹੋਇਆ ਕਿ ਮੇਰਾ ਸਾਰਾ ਕੁਛ ਹੀ ਠੀਕ ਹੋ ਗਿਆ, ਸੈੱਟ ਹੋ ਗਿਆ।
ਵਾਪਸ।
ਮਤਲਬ Diljit ਭਾਜੀ ਉਹਨਾਂ ਦੇ ਨਾਲ ਕੰਮ ਕਰਨਾ, ਮੈਂ ਚਾਹੂੰਗਾ ਕਿ ਮੈਂ ਸਾਰੀ ਉਮਰ ਭਾਜੀ ਦੇ ਨਾਲ ਕੰਮ ਕਰਾਂ।
ਜੀ ਜੀ ਜੀ।
ਬੇਸ਼ੱਕ ਪਿੱਛੇ ਕੰਮ ਕਰ ਰਹੇ ਹਾਂ, ਗਾ ਰਹੇ ਹਾਂ, ਬਟ ਮੈਂ ਬਹੁਤ ਸੈਟਿਸਫਾਈਡ ਹਾਂ ਇਹਦੇ ਨਾਲ ਵੀ।
ਪਰ ਅਗਰ ਇੱਕ ਹੁਣ ਤੁਸੀਂ ਬੋਲ ਹੀ ਦਿੱਤਾ, ਮੈਂ ਸਵਾਲ ਥੋੜਾ ਟੇਢਾ ਪੁੱਛ ਹੀ ਲੈਂਦੀ ਹਾਂ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੇਕਰ ਤੁਹਾਨੂੰ ਮੂਹਰੇ ਗਾਉਣ ਦਾ ਮੌਕਾ ਮਿਲਦਾ ਹੈ, ਤੁਸੀਂ Diljit ਦੇ ਜੋ ਗਰੁੱਪ ਹੈ ਉਹਨੂੰ ਤੁਸੀਂ ਛੱਡੋਗੇ ਕਿ ਨਹੀਂ?
ਹਾਂਜੀ। ਨਹੀਂ, ਮੈਂ ਕਦੇ ਨਹੀਂ ਛੱਡੂੰਗਾ, ਮੈਂ ਮੂਹਰੇ ਵੀ ਗਾਊਂਗਾ।
ਵਾਹ।
ਤੇ ਹੁਣ ਜੇ ਭਾਜੀ ਨੂੰ ਲੱਗੂਗਾ ਕਿ ਹਾਂ ਵੀ ਨਹੀਂ ਹੁਣ ਤੂੰ ਭਾਈ ਆਪਣਾ ਆਪਣਾ ਅੱਗੇ ਕਰਦਾ, ਤਾਂ ਕੋਈ ਸੀਨ ਨਹੀਂ, ਪਰ ਮੈਂ ਨਹੀਂ ਕਦੇ ਵੀ ਕਹੂੰਗਾ ਕਿ ਮੈਨੂੰ ਭਾਜੀ ਮਤਲਬ ਇੱਥੋਂ ਟੀਮ ਚੋਂ ਜਾਣ ਦਿਓ ਜਾਂ ਕਿੱਦਾਂ, ਮੈਂ ਕਦੇ ਨਹੀਂ ਛੱਡ ਸਕਦਾ।
ਪਰ ਤੁਸੀਂ ਆਪਣੇ ਆਪ ਖੁਦ ਹੈ।
ਮਤਲਬ ਮੇਰੀ ਆਪਣੀ ਉਹ ਹੈ। ਹੁਣ ਅੱਗੇ ਜਾ ਕੇ ਮਾਹੌਲ ਕਿੱਦਾਂ ਦਾ ਬਣਦਾ ਮਿਊਜ਼ਿਕਲੀ ਹੈ ਨਾ, ਜੇ ਸਾਡੀ ਲੋੜ ਨਹੀਂ ਵੀ ਹੋਊਗੀ ਕਦੇ ਭਾਜੀ ਨੂੰ ਹੈ ਨਾ, ਤਾਂ ਮਤਲਬ ਠੀਕ ਹੈ, ਪਰ ਮੈਂ ਨਹੀਂ ਚਾਹੁੰਦਾ ਵੀ ਮੈਂ ਕਦੇ ਛੱਡਣਾ ਭਾਜੀ ਦੀ ਟੀਮ ਨੂੰ।
ਜੀ।
ਯਾ
ਮੈਂ ਸਭ ਨਾਲ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਵਾਈਬ ਪੂਰੀ ਪੋਜ਼ਿਟਿਵ, ਉਹਨਾਂ ਦਾ ਔਰਾ, ਤਾਂ ਉਹ ਮੈਂ ਕਹਿ ਰਹੀ ਹਾਂ ਇਸ ਸਟੂਡੀਓ ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਪੋਜ਼ਿਟਿਵ ਹੋ ਉਹ ਪੂਰਾ ਵਾਈਬ ਜਿਹੜਾ ਕਿ ਮਿਲ ਰਹੀ ਆ।
ਹਾਂ, ਆਬਵੀਅਸਲੀ
ਬਹੁਤ ਹੀ ਸੋਹਣੀ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਜੀ, thank you, thank you.
ਪਰ ਤੁਸੀਂ ਕੁਝ ਐਡ ਕਰਨਾ ਚਾਹੋਗੇ? ਮੈਂ ਚਾਹੂੰਗੀ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਜਿਹੜੀਆਂ ਕੰਟਰੋਵਰਸੀਜ਼ ਹੋ ਰਹੀਆਂ ਨੇ ਹੈ ਨਾ ਭਾਜੀ ਦੇ ਨਾਮ ਨਾਲ ਲੈ ਕੇ ਜਾਂ ਕਿੱਦਾਂ, ਉਹ ਸਾਰੀਆਂ ਗਲਤ ਫਹਿਮੀਜ਼ ਨੇ। ਮਤਲਬ ਤੁਸੀਂ, ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ ਕਿਸੇ ਨੂੰ ਵੀ, ਮਤਲਬ ਕਿਸੇ ਵੀ ਆਰਟਿਸਟ ਬਾਰੇ, ਕਿਉਂਕਿ ਅਸੀਂ ਇੱਕ ਸਰਾਸਰੀ ਸਾਡੀ ਇੱਕ ਗੱਲ ਹੋਈ ਪਿੱਛੇ ਜੇ ਕਿਸੇ ਅੰਗਰੇਜ਼ ਦਾ ਵੀ ਨਾਲ ਕੋਈ ਮੇਰੇ ਸਿੰਗਰ ਨੇ ਮੇਰੇ ਧਿਆਨ ਦੇ ਵਿੱਚ ਕਿਸੇ ਨੇ ਆਉਣਾ ਸੀ, ਮੁੰਬਈ ਸ਼ੋਅ ਸੀਗਾ ਉਹਨਾਂ ਦਾ, ਅਤੇ ਉਹਦੇ ਬਾਰੇ ਗੱਲ ਕਰਦੇ ਕਰਦੇ ਕਿਸੇ ਬੈਂਡ ਮੈਂਬਰ ਨੇ ਕਹਿ ਦਿੱਤਾ ਕਿ ਜੀ ਉਹਨਾਂ ਦਾ ਤਾਂ ਸ਼ੋਅ ਹੀ ਨਹੀਂ ਸੋਲਡ ਆਊਟ ਹੋਇਆ।
ਹੂੰ। ਜੀ।
ਅਤੇ ਭਾਜੀ ਕਹਿੰਦੇ ਕਿਸੇ ਬਾਰੇ ਵੀ ਇੱਦਾਂ ਨਹੀਂ ਬੋਲਣਾ, ਕਹਿੰਦੇ ਕਦੇ ਅਸੀਂ ਵੀ ਸੀਗੇ ਜਦ ਸਾਡੇ ਵੀ ਕਈ ਸ਼ੋਅ ਫੇਲ ਵੀ ਹੋਏ ਆ ਅਸੀਂ, ਪਰ ਅੱਜ ਅਸੀਂ ਜੇ ਵਧੀਆ ਤਾਂ it means ਵੀ ਦੂਸਰੇ ਨੂੰ ਨਹੀਂ ਕਹਿ ਸਕਦੇ।
ਹੂੰ। ਜੀ।
ਵੀ ਭਾਜੀ ਦੇ ਮਨ ਦੇ ਵਿੱਚ ਕਿਸੇ ਦੇ ਵੀ, ਈਵਨ ਸਾਡੇ ਬੈਂਡ ਮੈਂਬਰਸ ਵੀ, ਸਾਰੀ ਟੀਮ ਸਭ ਨੂੰ ਬਹੁਤ ਪਿਆਰ ਕਰਦੇ ਹਾਂ ਅਸੀਂ। ਕੋਈ ਵੀ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਕੰਟਰੋਵਰਸੀਜ਼ ਨਾ ਕ੍ਰੀਏਟ ਕਰੋ, ਕਿਉਂਕਿ Diljit ਭਾਜੀ ਦੇਖਿਆ ਜਾਵੇ ਤਾਂ ਹੁਣ ਦੀ ਇੰਡਸਟਰੀ ਵਿੱਚ ਸਭ ਤੋਂ ਸੀਨੀਅਰ ਨੇ, ਹੈ ਨਾ, ਸਭ ਤੋਂ ਐਕਸਪੀਰੀਅੰਸ ਨੇ, ਸਭ ਤੋਂ ਹੰਬਲ ਨੇ ਅਤੇ ਸਭ ਤੋਂ ਹੀ ਗ੍ਰੇਟੈਸਟ ਸਿੰਗਰ ਨੇ, ਹੈ ਨਾ। ਤਾਂ ਮੈਂ ਨਹੀਂ ਚਾਹੁੰਦਾ ਵੀ ਉਹਨਾਂ ਬਾਰੇ ਸਾਨੂੰ ਵੀ, ਕਿਉਂਕਿ ਦੁੱਖ ਲੱਗਦਾ ਕਿ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਨੇ ਲੋਕ।
ਕਿ ਜਦੋਂ ਕੁਝ ਹੈ ਨਹੀਂ ਲੱਗਦਾ ਧੱਕੇ ਨਾਲ ਹੀ ਕੰਟਰੋਵਰਸੀ ਦੇ ਵਿੱਚ ਖਿੱਚਿਆ ਜਾ ਰਿਹਾ।
ਹਾਂ, ਥੋੜ੍ਹੇ ਵਿਊਜ਼, ਹਾਂ ਥੋੜ੍ਹੇ ਜਿਹੇ ਵਿਊਜ਼ ਲੈਣ ਕਰਕੇ ਤੁਸੀਂ ਕਿਸੇ ਦੀ ਬੇਸਿਕਲੀ ਉਹਨੂੰ ਡੀਫੇਮ ਦੇ ਰਹੇ ਹੋ, ਤਾਂ ਉਹ ਠੀਕ ਨਹੀਂ ਹੁੰਦਾ। ਵੈਸੇ ਤਾਂ ਉਹਨੂੰ ਫਰਕ ਨਹੀਂ ਪੈਂਦਾ
ਉਹ ਤਾਂ ਸਿੱਧਾ ਜਵਾਬ, ਉਹ ਰਿਪਲਾਈ ਵੀ ਕਰ ਦਿੰਦੇ ਆ ਮਿੰਟੋ ਮਿੰਟ 'ਚ।
ਭਾਜੀ ਨੂੰ ਬੜੇ, ਹਾਂ ਭਾਜੀ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹ ਵੀ ਬੜਾ ਸੁਥਰਾ ਜਿਹਾ ਰਿਪਲਾਈ ਹੁੰਦਾ, ਉਹ ਵੀ ਬਿਲਕੁਲ ਜੈਨੂਅਨ ਵਾਲਾ।
ਹਾਂ।
ਨਹੀਂ ਤਾਂ ਬਹੁਤ ਛੋਟੀਆਂ ਛੋਟੀਆਂ ਗੱਲਾਂ ਵੀ ਬਹੁਤ ਲੋਕੀ ਕਰਦੇ ਨੇ। ਹੁਣ ਜਿਵੇਂ ਪਿੱਛੇ ਏਪੀ ਢਿੱਲੋਂ ਨੇ ਵੀ ਕਰਤੀ ਸੀ ਨਾ ਗੱਲ ਵੀ ਬਾਬੇ ਬਣੇ ਹੋਏ ਨੇ ਕੁਛ ਜਾਂ ਕਿੱਦਾਂ ਬਲੌਕ ਅਨਬਲੌਕ, ਚਲੋ ਜੋ ਵੀ ਹੋਏਗਾ ਸੀਨ, ਬਟ ਉਹ ਪਰਸਨਲ ਚੀਜ਼ਾਂ ਹੁੰਦੀਆਂ ਹਨਾ, ਜੇ ਹੋਇਆ ਵੀ ਹੋਊਗਾ ਇੱਦਾਂ ਦਾ ਕੁਛ ਤਾਂ ਉਹ ਨਹੀਂ ਕਰਨੀ ਚਾਹੀਦੀਆਂ।
ਜੀ। ਜੀ। ਹਾਂਜੀ। ਜੀ।
ਉੱਥੇ ਉਹੀ ਗੱਲ ਹੋ ਜਾਂਦੀ ਐਕਸਪੀਰੀਅੰਸ ਦੀ ਨਾ। ਬੇਸਿਕਲੀ Diljit ਭਾਜੀ ਦੇ ਸਾਹਮਣੇ ਬੱਚੇ ਨੇ, ਦੇਖਿਆ ਜਾਵੇ ਭਾਜੀ ਨੂੰ 23 ਸਾਲ ਹੋ ਗਏ ਨੇ ਇੰਡਸਟਰੀ 'ਚ ਕੰਮ ਕਰਦੇ ਨੂੰ, ਮੈਨੂੰ ਲੱਗਦਾ ਏਪੀ ਢਿੱਲੋਂ ਦੀ
ਜੀ। ਔਰ ਉਹਨਾਂ ਨੇ ਕਿਹਾ ਮੈਨੂੰ ਇੱਕਦਮ ਨਹੀਂ ਫੇਮ ਮਿਲੀ, ਮੈਨੂੰ ਬਹੁਤ ਟਾਈਮ ਹੋਇਆ ਮਿਹਨਤ ਕਰਦੇ ਨੂੰ।
ਆਬਵੀਅਸਲੀ ਸਭ ਨੂੰ ਪਤਾ ਨਾ। ਅਸੀਂ ਦੇਖਿਆ, ਅਸੀਂ 2019 ਜਦ ਮੈਂ ਕੀਤਾ ਭਾਜੀ ਦੇ ਉਦੋਂ ਸ਼ੋਅ ਵੀ ਸਾਨੂੰ ਐਂ ਲੱਗਦਾ ਸੀ ਕਿ ਬਹੁਤ ਵੱਡੇ ਨੇ, ਪਰ ਹੁਣ ਜਦੋਂ ਇੱਥੋਂ ਕਰਦੇ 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 ਇੱਥੇ ਤੱਕ ਆ ਗਏ ਨੇ, ਬਹੁਤ ਜ਼ਿਆਦਾ ਵੱਡਾ ਚੇਂਜ ਆਇਆ।
ਜੀ। ਚੇਂਜ ਲੱਗ ਰਿਹਾ ਹੈ ਹਨਾ, ਬਹੁਤ ਵੱਡਾ।
ਅਤੇ ਉਹ ਇੱਕਦਮ ਤਾਂ ਨਹੀਂ ਆਇਆ ਨਾ। ਅਸੀਂ ਦੇਖਿਆ ਭਾਜੀ ਨੂੰ ਕਰਦੇ ਕਰਦੇ, ਈਵਨ ਅਸੀਂ ਸ਼ੁਰੂ ਤੋਂ ਭਾਜੀ ਨੂੰ ਫੋਲੋ ਵੀ ਕਰਦੇ ਸੀਗੇ, ਗਾਣੇ ਵੀ ਸੁਣਦੇ ਸੀਗੇ, ਕਿੱਥੋਂ ਦੀ ਊੜਾ ਆੜਾ ਇਸ਼ਕ ਦਾ ਊੜਾ ਆੜਾ ਤੋਂ ਲੈ ਕੇ ਹੁਣ ਤੱਕ ਦੇ ਗੋਟ ਤੱਕ ਕਿਆ ਉਹਨਾਂ ਦਾ ਸਫ਼ਰ ਰਿਹਾ।
ਹੂੰ। ਜੀ।
ਤੁਸੀਂ ਕੱਲਾ ਕੱਲੀ ਕੈਸਟ ਸੁਣੋ, ਕਦੇ ਫਲੋਪ ਤਾਂ ਹੋਈ ਨਹੀਂ ਭਾਜੀ।
ਜੀ।
ਤੁਸੀਂ ਇੱਕ ਵੀ ਸਾਲ ਦੱਸ ਦਿਓ ਮੈਨੂੰ ਜੇ ਕਦੇ ਭਾਜੀ ਫਲੋਪ ਹੋਏ ਹੋਣ, ਕਦੇ ਵੀ ਨਹੀਂ।
ਔਰ ਹੁਣ ਤਾਂ ਉਹਨਾਂ ਨੇ ਰਿਪਲਾਈ ਵਾਲਾ ਇੱਕ ਬਹੁਤ ਹੀ ਸੋਹਣਾ ਗਾਣਾ ਵੀ ਕੱਢ ਲਿਆ, ਡੌਨ।
ਨਹੀਂ, ਉਹ ਰਿਪਲਾਈ ਲਈ ਨਹੀਂ, ਉਹ ਸਿਰਫ ਆਪਣੀ ਉਹਦੇ ਲਈ ਹੈ।
ਉਹ ਵੈਸੇ ਇੱਕਦਮ ਕੱਢਿਆ ਗਿਆ ਸੀਗਾ ਕਿ ਮੈਂ ਸੋਚਿਆ, ਠੀਕ ਹੈ।
ਨਹੀਂ, ਉਹ ਤਾਂ ਪਹਿਲਾਂ ਦਾ ਹੀ ਸੀਗਾ। ਹਾਂ, ਪਹਿਲਾਂ ਦਾ ਹੀ ਸੀਗਾ। ਉਹ ਕਿਸੇ ਨੂੰ ਇਦਾਂ ਦਾ ਉਹਦੇ 'ਚ ਕੋਈ ਰਿਪਲਾਈ ਵਾਲੀ ਗੱਲ ਨਹੀਂ ਆ, ਉਹ ਸਿਰਫ ਆਪਣੀ ਵਾਈਬ ਦਾ, ਆਪਣੇ ਮਜ਼ੇ ਵਾਸਤੇ ਹੈ ਗਾਣਾ। ਉਹ ਜਿਵੇਂ ਉਹ ਡੌਨ ਬੇਸਿਕਲੀ ਸ਼ਾਹਰੁਖ ਖਾਨ ਨੂੰ ਭਾਜੀ ਬਹੁਤ ਪਸੰਦ ਕਰਦੇ ਆ ਨਾ, ਸ਼ਾਹਰੁਖ ਖਾਨ ਭਾਜੀ ਦੇ ਫੇਵਰੇਟ ਐਕਟਰ ਨੇ, ਸੋ that's why ਉਹਨਾਂ ਦੀ ਆਵਾਜ਼ ਵੀ ਉਹਨਾਂ ਨੇ ਫਿਰ ਲਈ, ਉਹਨਾਂ ਨੇ ਬੇਸਿਕਲੀ ਉਹਨਾਂ ਨਾਲ ਕੋਲੈਬ ਸੀਗਾ ਤਾਂ ਕਰਕੇ।
ਜੀ ਹਾਂਜੀ। ਪਰ ਤੁਹਾਨੂੰ ਕਈ ਵਾਰ ਹੁੰਦਾ ਨਾਰਮਲੀ ਅਸੀਂ ਚੱਲੀ ਜਾਂਦੇ ਆ, ਹਿੱਟ ਤੇ ਹਿੱਟ ਸ਼ੋਜ਼ ਜਿਹੜੇ ਕਿ ਹੋ ਰਿਹਾ ਸੋਲਡ ਆਊਟ, ਤੇ ਉਹਦੀ ਕੋਈ ਨਾ ਕੋਈ ਕੰਟਰੋਵਰਸੀ ਹਰ ਇੱਕ ਸ਼ੋਅ ਦੇ ਵਿੱਚ ਆ ਰਹੀ ਆ।
ਉਹ ਫਿਰ ਹੁਣ ਕੁਝ ਸਰਕਾਰਾਂ ਦੇ ਵੀ ਹੈਗੇ ਆ ਨਾ, because ਇੱਥੇ ਇਨਫਰਾਸਟ੍ਰਕਚਰ ਨੂੰ ਜਿਵੇਂ ਭਾਜੀ ਨੇ ਚੰਡੀਗੜ੍ਹ ਸ਼ੋਅ 'ਚ ਕਿਹਾ ਸੀਗਾ,
ਉਹਨਾਂ ਨੇ ਸਿਰਫ ਚੰਡੀਗੜ੍ਹ ਦਾ ਕਿਹਾ ਸੀ, ਸਾਰਿਆਂ ਨੇ ਕਿਹਾ ਕਿ ਇੰਡੀਆ 'ਚ ਹੀ ਨਹੀਂ ਕਰਨਾ।
ਹਾਂ, ਬੇਸਿਕਲੀ ਦੇਖਿਆ ਜਾਵੇ ਤਾਂ ਸਾਰੇ ਇੰਡੀਆ ਦੇ ਵਿੱਚ ਸਿਰਫ ਦਿੱਲੀ ਦਾ ਸਟੇਡੀਅਮ ਵਾਲਾ ਜਿਹੜਾ ਸ਼ੋਅ ਸੀਗਾ ਹਨਾ, ਕਿਉਂਕਿ ਲੋਕਾਂ ਦੇ ਵਿਊ ਵਾਈਜ਼ ਜਾਂ ਕਹਿ ਲਓ ਸਾਰੀਆਂ ਚੀਜ਼ਾਂ ਵਾਈਜ਼, ਹੁਣ ਜਿਵੇਂ ਬਾਹਰ ਅਰੀਨਾਜ਼ ਹੁੰਦੇ ਨੇ, ਮੈਂ ਵੀ ਚਾਹੁੰਦਾ ਵੀ ਇੰਡੀਆ ਦੇ ਵਿੱਚ ਇਹੋ ਜਿਹੇ ਅਰੀਨਾਜ਼ ਬਣਨਾ ਚਾਹੀਦੇ, ਕਿਉਂਕਿ ਮਿਊਜ਼ਿਕ ਇੰਡਸਟਰੀ ਹੁਣ ਇਸ ਲੈਵਲ 'ਤੇ ਚਲੀ ਗਈ ਹੈ ਵੀ ਹੁਣ ਚਾਹੀਦੇ ਨੇ, ਕਿਉਂਕਿ ਹਰ ਬੰਦਾ ਪੈਸੇ ਖਰਚ ਕੇ ਸ਼ੋਅ ਦੇਖਣ ਜਾ ਰਿਹਾ ਤੇ ਉਹਨੂੰ ਉਹਦੀ ਵਰਥ ਲੱਗਣੀ ਚਾਹੀਦੀ ਹੈ ਵੀ ਅਸੀਂ ਪੈਸੇ ਖਰਚੇ ਤਾਂ ਸਾਨੂੰ।
ਜੀ। ਜੀ ਹਾਂਜੀ, ਇਹ ਤਾਂ ਹੈ। ਔਰ ਉਹ ਵੀ ਉਹਨਾਂ ਨੇ ਲੋਕਾਂ ਕਰਕੇ ਹੀ ਕਿਹਾ ਸੀਗਾ ਕਿ ਉਹ ਲੋਕਾਂ ਨੂੰ ਵਿਊ ਹੀ ਨਹੀਂ ਦਿਖ ਰਿਹਾ, ਪੈਸੇ ਲਾ ਕੇ ਆਏ ਆ।
ਹਾਂ, ਉਹ ਵੀ ਲੋਕਾਂ ਕਰਕੇ ਹੀ ਹੈ ਨਾ ਹੁਣ ਜੀ। ਹੁਣ ਜਦੋਂ ਗਾਣੇ ਸਿੰਗਰ ਕਰਦਾ ਤਾਂ ਉਹ ਸਿਰਫ ਆਪਣੇ ਲਈ ਤਾਂ ਨਹੀਂ ਕਰਦਾ ਨਾ, ਲੋਕਾਂ ਲਈ ਵੀ ਕਰਦਾ ਕਿ ਉਹਨਾਂ ਨੂੰ ਚੰਗਾ ਲੱਗੇ, ਸਾਡੇ ਸ਼ੋਜ਼ ਦੇਖਣ ਹੈ ਨਾ, ਸਾਡੇ ਮਿਊਜ਼ਿਕ ਨਾਲ ਸਭ ਨੂੰ ਪੋਜ਼ੀਟਿਵਿਟੀ ਮਿਲੇ ਜਾਂ ਉਹਨਾਂ ਨੂੰ ਵੀ ਸਾਡੇ ਗਾਣਿਆਂ ਦੇ ਵਿੱਚੋਂ ਕੁਛ ਨਾ ਕੁਛ ਚੰਗਾ ਮਿਲੇ।
ਹੂੰ। ਜੀ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਉਹਨਾਂ ਨੂੰ ਜੌਬ ਵੀ ਮਿਲ ਰਹੀ ਆ ਜੋ ਕਨਸਰਟ ਤਿਆਰ ਕਰ ਰਿਹਾ।
ਹਾਂ, ਓਬਵੀਅਸਲੀ, ਹਾਂ, ਕਿੰਨੀ ਦੁਨੀਆ ਨੂੰ ਦੇਖੋ ਲੁਧਿਆਣੇ ਦੇ ਵਿੱਚ ਕਿੰਨੇ, ਮੇਰੇ ਹਿਸਾਬ ਨਾਲ ਕਿੰਨੇ ਲੋਕ ਵਿਹਲੇ ਫਿਰਦੇ ਹੋਣਗੇ ਜਿਨ੍ਹਾਂ ਨੂੰ ਇਸ ਦੇ ਥਰੂ ਹੁਣ ਇੱਕ ਕਨਸਰਟ ਹੋਣਾ, ਅੱਜ ਤੋਂ ਸਟੇਜ ਬਣਨੀ ਸ਼ੁਰੂ ਹੋ ਗਈ ਹੈ, ਤੁਸੀਂ ਲਾ ਲਓ ਤਾਂ ਕਿੰਨਾ ਮਤਲਬ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਣਾ ਹੈ ਨਾ।
ਕਿੱਡਾ ਵੱਡਾ ਕੰਮ ਹੈ। ਹੂੰ। ਜੀ। ਜੀ।
ਖਾਣ ਪੀਣ ਦੇ, ਫੂਡ ਦੀਆਂ ਜਿਹੜੀਆਂ ਰੇਹੜੀਜ਼ ਲੱਗਦੀਆਂ ਨੇ, ਜਿਹੜੀਆਂ ਲੋਕੀ ਸਟੇਜ ਦਾ ਕੰਮ ਕਰਨ ਆਉਣਗੇ, ਕੋਈ ਉਹ ਮਿੱਟੀ ਪੱਟਣ ਆਉਂਦਾ, ਕੁਛ ਕਰਨ ਆਉਂਦਾ, 100 ਚੀਜ਼ਾਂ ਨੇ।
ਜੀ। ਪਰ ਉਹ ਗੱਲ ਨੂੰ ਵੀ ਲੋਕਾਂ ਨੈਗੇਟਿਵ 'ਚ ਹੀ ਲੈ ਗਏ ਸੀ ਸਾਰਾ।
ਲੋਕੀ ਤਾਂ ਤੁਹਾਨੂੰ ਪਤਾ ਐਵੇਂ ਗੱਲ ਨੂੰ ਕੰਟਰੋਵਰਸ਼ੀਅਲ ਕਰਕੇ ਤਾਂ ਵਿਊਜ਼ ਲੈਣ ਦਾ ਚੱਕਰ ਆ, ਹੋਰ ਤਾਂ ਕੁਝ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਪਿਆਰ ਸਾਰੇ ਇੱਕ ਦੂਜੇ ਨੂੰ ਬਹੁਤ ਕਰਦੇ ਆ, ਸਿਰਫ ਇੱਕ ਕਹਿ ਲਓ ਉਮਰ ਦਾ ਤਜਰਬਾ ਹੋ ਗਿਆ ਜਾਂ ਕੰਮ ਦਾ ਤਜਰਬਾ ਹੋਣ ਕਰਕੇ ਨਾ ਕਿਸੇ ਦੀ ਗੱਲ ਕਹਿਣ ਦਾ ਤਰੀਕਾ ਕੁਝ ਹੋਰ ਹੋ ਜਾਂਦਾ।
ਜੀ।
ਹੁਣ ਜੇ ਸ਼ਾਇਦ ਮੈਂ ਵੀ ਕੋਈ ਗੱਲ ਕੀਤੀ ਹੋਵੇ, ਕੁਝ ਉਲਟੀ ਸਿੱਧੀ ਹੋ ਗਈ ਹੋਵੇ, ਤਾਂ ਉਹਦੀ ਵੀ ਮਤਲਬ ਮੇਰਾ ਇਹ ਕਹਿ ਲਓ ਵੀ ਮੈਂ ਇੰਨਾ ਐਕਸਪੀਰੀਅੰਸਡ ਨਹੀਂ ਹੋਊਂਗਾ ਤਾਂ ਕਰਕੇ, ਬਟ ਫਿਰ ਵੀ ਭਾਜੀ ਨਾਲ ਰਹਿ ਰਹਿ ਕੇ ਇੰਨਾ ਤਾਂ ਤਜਰਬਾ ਹੋ ਗਿਆ ਵੀ ਗੱਲ ਕਿੰਨੀ ਕੁ ਕਿੱਦਾਂ ਕਹਿਣੀ ਚਾਹੀਦੀ ਹੈ।
ਹੂੰ।
ਤਾਂ ਮਤਲਬ ਸਾਡੇ ਵੱਲੋਂ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਨਾਲ ਭਾਜੀ ਦੇ ਕੰਮ 'ਤੇ ਫਰਕ ਪਵੇ ਜਾਂ ਹੈ ਨਾ ਸਾਡੇ ਆਪਣੇ ਕੰਮ 'ਤੇ ਫਰਕ ਪਵੇ। ਸੋ ਸੋਚ ਸਮਝ ਕੇ ਕਹਿਣਾ ਚਾਹੀਦਾ ਜੋ ਵੀ ਹੈ।
ਜੀ, ਬਹੁਤ ਬਹੁਤ ਵਧੀਆ ਲੱਗਿਆ ਸਾਡੇ ਨਾਲ ਗੱਲਬਾਤ।
Thank you ਜੀ, thank you.
ਤੇ ਇਹ ਅਸੀਂ ਮਿਲਵਾਇਆ ਤੁਹਾਨੂੰ ਕਪਿਲ ਜੀ ਨਾਲ, ਜਿਨ੍ਹਾਂ ਬਹੁਤ ਹੀ ਸਾਰੀਆਂ ਜਿਹੜੀ ਕਿ ਇਹਨਾਂ ਵੱਲੋਂ ਗੱਲਾਂ ਕੀਤੀ ਗਈਆਂ ਔਰ ਕਿਸ ਤਰ੍ਹਾਂ ਇੱਕ ਮੋਟੀਵੇਸ਼ਨ ਵਾਲੀ ਵੀ ਵੀਡੀਓ ਆ ਕਿ ਲੁਧਿਆਣੇ ਤੋਂ ਹੀ ਇਹਨਾਂ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਤੇ ਅੱਜ Diljit Dosanjh ਦੇ ਨਾਲ ਇਹ ਕੰਮ ਕਰ ਰਹੇ ਨੇ। ਸੇਮ ਸਟੇਜ ਤੇ ਕਿੰਨੇ ਸਾਰੇ ਲੋਕਾਂ ਦੇ ਸਾਹਮਣੇ ਇਹ ਗਾਉਂਦੇ ਨੇ ਔਰ ਕਿੰਨੇ ਸਾਰੇ ਲੋਕਾਂ ਨੂੰ ਇਹ ਇੱਕ ਐਂਟਰਟੇਨਮੈਂਟ ਸੋਰਸ ਜਿਹੜਾ ਦਿੰਦੇ ਨੇ, ਲੋਕ ਇੰਜੋਏ ਕਰਦੇ ਨੇ। ਤਾਂ ਅਜਿਹੀ ਹੋਰ ਵੀਡੀਓਜ਼ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਸਤਵੰਤ ਨਾਲ ਮੈਂ ਹਰਸ਼ ਕੌਰ।